ਕੀ ਹੋ ਰਿਹਾ ਅੱਜ ਕੱਲ੍ਹ ਵੀ ਲੋਕ ਇੱਕ ਤਾਂ ਨਵੇਂ ਬੰਦੇ ਜਿਹੜੇ ਆਉਂਦੇ ਆ, ਉਹਨਾਂ ਨੂੰ ਕਾਂਟਾ ਵੀ ਜਿਹੜੇ ਮੁੱਢ ਹੈ ਆਪਾਂ ਕਹਿ ਸਕਦੇ ਆ ਮਾਰਵਾੜੀ ਬਰੀਡ, ਕਾਂਟਾ ਦਿਲਬਾਗ ਹੋ ਗਿਆ, ਦੇਵਰਾਜ ਹੋ ਗਿਆ, ਉਹ ਚਾਹੁੰਦੇ ਵੀ ਇਹਨਾਂ ਦਾ ਬੱਚੇ ਸਾਡੇ ਘਰੇ ਹੋਣ।
ਜੀ। ਜੀ।
ਪਰ ਉਹਦੇ ਵਿੱਚ ਕੀ ਹੈ ਵੀ ਜਿਹੜੇ ਪੁਰਾਣੇ ਬਰੀਡਰ ਆ ਉਹਨਾਂ ਨੂੰ ਵੀ ਜ਼ਿੰਮੇਵਾਰੀ, ਅੱਜ ਕੱਲ੍ਹ ਲੋਕ ਕਮਰਸ਼ੀਅਲ ਬਰੀਡਿੰਗ ਜ਼ਿਆਦਾ ਕਰਾ ਰਹੇ ਆ ਵੀ ਸਾਡਾ ਬੱਚਾ ਮਹਿੰਗਾ ਵਿਕੇ।
ਜੀ।
ਵੀ ਉਹ ਚੋਂ ਮੈਂ ਤਾਂ ਆਈਂ ਚਾਹੁੰਦਾ ਵੀ ਚਲੋ ਕਮਰਸ਼ੀਅਲ ਬਰੀਡਿੰਗ ਵੀ ਜ਼ਰੂਰੀ ਹੈ ਵੀ ਅਗਲੇ ਨੇ ਪੈਸੇ ਕਮਾਉਣੇ ਆ, ਮਿਹਨਤ ਕਰ ਰਹੇ ਆ ਸਾਰੇ, ਪਰ ਉਹਦੇ ਨਾਲ ਬਰੀਡ ਨੂੰ ਬਚਾਉਣ ਦਾ ਜਾਂ ਪ੍ਰੀਜ਼ਰਵ ਕਰਨ ਦਾ ਵੀ ਆਪਾਂ ਨੂੰ ਸੋਚਣਾ ਚਾਹੀਦਾ ਵੀ ਬਰੀਡ ਦੇ ਲਈ ਵੀ ਆਪਾਂ ਕੁਝ ਕਰੀਏ।
ਜੀ ਜੀ ਜੀ। ਜੀ।
ਯਾਰ ਬਾਈ, ਲਾਈਨ ਦਾ ਮਤਲਬ ਇਹ ਹੁੰਦਾ ਸੀ, ਹੁਣ ਲਾਈਨ ਆਪਣੇ ਲੋਕਾਂ ਨੇ ਬਣਾ ਲਈ ਵੇਚਣ ਵਾਸਤੇ।
ਹੂੰ
ਰਿਐਲਿਟੀ 'ਚ ਜੋ ਲਾਈਨ ਦਾ ਮਾਰਵਾੜੀ ਘੋੜੇ ਜਾਂ ਮੰਨ ਲਓ ਕੋਈ ਵੀ ਘੋੜੇ, ਘੋੜੇ 'ਚ ਘੋੜੇ ਹੀ ਹੁੰਦੇ ਆ, ਚੰਗੇ ਹੋਣਗੇ। ਹੋ ਸਕਦਾ ਕਿਸੇ ਲਾਈਨ ਦੇ ਵਿੱਚ ਹਾਈਟ ਹੋਵੇ, ਕਿਸੇ ਦੇ ਵਿੱਚ ਬਿਊਟੀ ਹੋਵੇ, ਠੀਕ ਹੈ ਜੀ, ਤੇ ਕਿਸੇ ਦੇ ਵਿੱਚ ਦੋਨੇ ਚੀਜ਼ਾਂ ਹੀ ਹੋਣ, ਠੀਕ ਹੈ।
ਹੂੰ
ਪਰ ਲਾਈਨ ਦਾ ਜੋ ਮੇਨ ਮਹੱਤਵ ਸੀ ਉਹ ਵੇਚਣ ਪੱਖੋਂ ਨਹੀਂ ਸੀ, ਲਾਈਨ ਦਾ ਮੇਨ ਮਹੱਤਵ ਉਹਨਾਂ ਦੇ ਬਰੀਡਿੰਗ ਵਾਸਤੇ ਸੀ।
ਹੂੰ
ਮੈਂ ਕਿਹਾ ਇਹ ਜੇ ਵਰਤਣ ਲੱਗ ਜਾਣ ਤਾਂ ਇਹ ਸਗੇ ਭਰਾਵਾਂ ਵਰਗੇ ਆ, ਪਰ ਸ਼ਰੀਕ ਵੀ ਸਗੇ ਭਰਾ ਹੀ ਬਣਦੇ ਹੁੰਦੇ ਆ।
ਹੂੰ ਹਾਂ
ਇਹ ਸ਼ਰੀਕੇਬਾਜ਼ੀ ਵੀ ਆ ਜਾਂਦੀ ਘੋੜਿਆਂ 'ਚ ਜਦੋਂ ਤੁਹਾਡੀ ਆਪਸ ਵਿੱਚ ਨਹੀਂ ਬਣਦੀ, ਤੇ ਜੇ ਵਰਤਣ ਲੱਗ ਜਾਣ ਤੇ ਸਗਿਆਂ ਭਰਾਵਾਂ ਵਰਗੇ ਆ।
ਜੀ। ਹਾਂ
ਫੇਰ ਜੇ ਕਿਸੇ ਦਾ ਨੁਕਸਾਨ ਹੁੰਦਾ ਤੇ ਸਭ ਤੋਂ ਪਹਿਲਾਂ ਭਰਾ ਹੀ ਖੜਾ ਹੁੰਦਾ, ਤੇ ਘੋੜਿਆਂ ਵਾਲਿਆਂ ਨਾਲ ਵੀ ਘੋੜਿਆਂ ਵਾਲੇ ਹੀ ਖੜੇ ਹੁੰਦੇ
ਹਾਂ ਹਾਂ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ ਬਾਈ, ਕੋਈ ਸ਼ੱਕ ਨਹੀਂ।
ਬਾਈ। ਬਰੀਡਿੰਗ ਦੇ ਵਿੱਚ ਨਾ ਮੌਕੀ ਲੋਕ ਅੱਜ ਕੱਲ੍ਹ ਕੀ ਵੇਂਹਦੇ ਆ ਕਿ ਇੱਕ ਸਾਈਡ ਵੇਖਣਗੇ ਪਿਓ ਦੀ, ਠੀਕ ਹੈ, ਤੇ ਉਹ ਮਾਂ ਵਾਲੀ ਸਾਈਡ ਨਹੀਂ ਵੇਖਦੇ, ਉਹਨੂੰ ਜ਼ਿਆਦਾਤਰ ਓਵਰਲੁੱਕ ਕਰ ਦਿੰਦੇ ਆ, ਠੀਕ ਹੈ, ਕਿ ਬਰੀਡਿੰਗ ਦੇ ਵਿੱਚ ਦੋ ਪੇਰੈਂਟਸ ਇਨਵੋਲਵਡ ਹੋਣਗੇ, ਠੀਕ ਹੈ।
ਹੂੰ ਜੀ। ਹੂੰ ਜੀ।
ਚਲੋ ਆਪਾਂ ਇਹ ਨਹੀਂ ਕਹਿੰਦੇ ਕਿ ਘੋੜੀ ਦਾ 60% ਹੈ ਜਾਂ ਘੋੜੇ ਦਾ 80% ਹੈ ਜੀ, ਇਹ ਹੈ ਜੀ, ਉਹ ਹੈ ਜੀ।
ਜੀ।
ਆਪਾਂ ਕਹਿੰਦੇ ਕਿ 50-50 ਬਲੱਡ ਦੋਨਾਂ ਪਾਸਿਓਂ ਆਉਂਦਾ, ਉਹ ਕੰਬਾਈਨ ਹੋ ਕੇ 100% ਬਲੱਡ ਬਣਾਇਆ ਉਹਨੇ।
ਹੂੰ ਹੂੰ
ਉਹਨੂੰ ਜਦੋਂ ਤੁਸੀਂ ਸੇਮ ਲਾਈਨ ਦੀ ਮੇਅਰ ਨਾਲ ਬਰੀਡ ਕਰੋਗੇ ਤੇ ਗਰੋਥ ਦੇ ਵਿੱਚ ਪ੍ਰੋਬਲਮਸ ਆਉਂਦੀਆਂ, ਜਿਵੇਂ ਇਮਿਊਨਿਟੀ ਹੋ ਗਈ ਬਈ, ਕਈ ਵਾਰੀ ਗਰੋਥ ਅਬਨੋਰਮਲ ਵੀ ਹੋ ਜਾਂਦੀ ਹੈ, ਠੀਕ ਹੈ, ਕਈ ਚੀਜ਼ਾਂ ਦਾ ਫਰਕ ਪੈ ਜਾਂਦਾ।
ਹੂੰ ਜੀ। ਜੀ। ਹੂੰ
ਪਰ ਉਹਦੇ ਵਿੱਚ ਕੀ ਹੈ ਕਿ ਜਿਹੜੇ ਬਰੀਡ ਕਰੈਕਟਰਿਸਟਿਕ ਆ ਉਹ ਗਵਾਚ ਜਾਂਦੇ। ਬਿਲਕੁਲ ਬਾਈ, ਹੁਣ ਮੰਨ ਲਓ ਗੁਜਰਾਤ ਆ, ਗੁਜਰਾਤ ਦਾ ਤੁਸੀਂ ਨਾਂ ਲਿਆ, ਉੱਥੇ ਦੋ ਘੋੜੇ ਚੰਗੇ ਵੇਚ ਕੇ ਗਏ ਆਪਣੇ ਪੰਜਾਬ ਤੋਂ, ਠੀਕ ਹੈ, ਕਿਉਂਕਿ ਉਹਨਾਂ ਕੋਲ ਦੂਜੀ ਲਾਈਨ ਜ਼ਿਆਦਾ ਸੀ।
ਹੂੰ ਹੂੰ ਹੂੰ
ਉਹਨਾਂ ਕੋਲ ਬਨਾਸਕਾਂਠਾ ਵਿੱਚ ਰਤਨਾਕਰ ਜ਼ਿਆਦਾ, ਠੀਕ ਹੈ, ਫਿਰ ਦੇਵ ਦਰਬਾਰ, ਠੀਕ ਹੈ, ਜਿਹੜੇ ਮੱਠ ਵਾਲੀ ਲਾਈਨ ਹੈ ਉਹ ਬਹੁਤ ਜ਼ਿਆਦਾ।
ਜੀ। ਜੀ। ਹੂੰ
ਫਿਰ ਉਹਨਾਂ ਕੋਲ ਸਿਵੜੀਆਂ ਮੱਠ ਜਿਹਨੂੰ ਰਤਨਾਕਰ ਨਾਲ ਪਿੱਛੋਂ ਜਾ ਕੇ ਵੇਖਿਆ ਸੇਮ ਹੈ, ਉਸ ਲਾਈਨ ਦੀਆਂ ਮੇਅਰਸ ਜ਼ਿਆਦਾ।
ਜੀ। ਹੂੰ
ਉਹਨਾਂ ਨੇ ਫਿਰ ਇੱਥੋਂ ਜਿਹੜੇ ਚੰਗੇ ਸਟੈਲੀਅਨ ਥੋੜ੍ਹਾ ਜਿਹਾ ਕੁਛ, ਫਿਰ ਉਹਨਾਂ ਨੇ ਆਲੀਸ਼ਾਨ ਵੀ ਯੂਜ਼ ਕੀਤਾ ਸੀ, ਤੇ ਉਹਨਾਂ ਨੇ ਫਿਰ ਉਹੋ ਜਿਹੇ ਘੋੜੇ ਲਏ ਜਿਹੜੇ ਆਲੀਸ਼ਾਨ ਤੋਂ ਵੀ ਦੂਰ ਹੋ ਜਾਣ, ਮੈਕਸੀਮਮ ਬਰੀਡਿੰਗ ਕਰ ਸਕਣ ਉੱਥੇ।
ਜੀ। ਹੂੰ Young goat stallion Karanveer, ਬਾਦਲ ਦੰਤੇ ਦਾ ਬੱਚਾ ਹੈ ਤੇ ਬਾਦਲ ਦੰਤਾ ਮੇਰੇ ਫੇਵਰਟ ਘੋੜਿਆਂ ਚੋਂ ਇੱਕ ਹੈ, ਪਰ ਜਦ ਮੈਂ ਇਹ ਘੋੜੇ ਦੇ ਦਰਸ਼ਨ ਕੀਤੇ ਹੈ, ਇਹਨੂੰ ਨਿਹਾਰਿਆ ਹੈ, ਇਹਦੀ ਖੂਬਸੂਰਤੀ ਨੂੰ ਤੱਕਿਆ ਤੇ ਸੱਚੀ ਇਹ ਮੇਰੇ ਮਨਪਸੰਦ ਘੋੜਿਆਂ ਦੇ ਵਿੱਚੋਂ ਇੱਕ ਬਣ ਗਿਆ। ਸੱਜਣੋ, ਇਸ ਗੱਲ ਨਾਲ ਤੁਸੀਂ ਵੀ ਸਹਿਮਤ ਹੋਗੇ। ਅਥਾਹ ਖੂਬਸੂਰਤੀ ਉਹ ਪ੍ਰਮਾਤਮਾ ਨੇ ਇਹਨੂੰ ਬਖਸ਼ੀ ਹੈ, ਬਾਕਮਾਲ ਮਜ਼ਬੂਤੀ ਬਖਸ਼ੀ ਹੈ। ਕਿ ਇੱਕ ਗੱਲ ਹੋਰ ਹੈ ਕਿ ਬਾਹਰ ਤਾਂ ਮੱਥੇ ਤੇ ਇਹਦੇ ਆਪਦੇ ਤਿਲਕ ਤੋੜ ਹੈ, ਪਰ ਇਹਦੇ ਅੰਦਰ ਪਟਾ ਲੁਕਿਆ ਹੋਇਆ ਹੈ। ਉਹ ਕਿਵੇਂ ਕਿ ਜਿਹੜੇ ਇਹਦੇ ਰਿਜ਼ਲਟ ਆਏ ਆ, ਬੱਚੇ ਆਏ ਆ, ਤੇ 90-95% ਬੱਚਿਆਂ ਦੇ ਇਹਨੇ ਪਟਾ ਲਾਇਆ ਸੱਜਣੋ। ਉਹ ਵੀ ਤੁਹਾਨੂੰ ਅਸੀਂ ਪ੍ਰੂਫ ਹੈ ਜਿਹੜਾ ਉਹ ਵੀਡੀਓ ਦੇ ਵਿੱਚ ਇਹਦੇ ਬੱਚੇ ਵੀ ਵਿਖਾਵਾਂਗੇ। ਬਾਕੀ ਬਹੁਤ ਹੀ ਖੂਬਸੂਰਤ ਗਰਦਨ ਦਾ ਮਾਲਕ ਹੈ, ਜਿਹਨੂੰ ਕਿ ਭਰਾ ਪੀਕੌਕ ਨੈਕ ਵੀ ਕਹਿ ਦਿੰਦੇ ਆ। ਬਹੁਤ ਹੀ ਜ਼ਿਆਦਾ ਲਾਜਵਾਬ ਖੜਨੀ ਹੈ ਤੇ ਇਹ ਚੀਜ਼ ਇਹਨੇ ਆਪਦੇ ਬੱਚਿਆਂ ਦੇ ਵਿੱਚ ਵੀ ਪਾਈ ਹੈ। ਤੇ ਇੱਕ ਬਹੁਤ ਮਹੱਤਵਪੂਰਨ ਗੱਲ ਹੈ, ਵੀਡੀਓ ਸਿਰੇ ਤੱਕ ਦੇਖਿਓ। ਹੋਰ ਗੱਲ ਜਾਂਦਾ ਜਾਂਦਾ ਕਹਿ ਦਾਂ ਕਿ ਘੋੜਾ ਜਗਤ 'ਚ ਇੱਕ ਬਹੁਤ ਵੱਡੀ ਤਬਦੀਲੀ ਆ ਰਹੀ ਹੈ। ਇਹ ਗੱਲ ਯਾਦ ਰੱਖਿਓ, ਜੇ ਇਸ ਲਾਈਨ 'ਚ ਕਾਮਯਾਬ ਹੋਣਾ ਹੈ ਤਾਂ ਇਹ ਵੀਡੀਓ ਪੂਰੀ ਸਿਰੇ ਤੱਕ ਦੇਖ ਲਿਓ। ਤਬਦੀਲੀ ਇਹ ਆ ਰਹੀ ਹੈ ਕਿ ਪੰਜਾਬ ਤੇ ਰਾਜਸਥਾਨ 'ਚ ਵੱਖਰੀਆਂ ਵੱਖਰੀਆਂ ਲਾਈਨਾਂ ਦੇ ਚੰਗੇ ਬਲੱਡ ਦੇ ਬਹੁਤ ਚੰਗੇ ਘੋੜੇ ਆਉਣੇ ਸ਼ੁਰੂ ਹੋ ਗਏ। 2 ਸਾਲ ਬਾਅਦ ਤੁਹਾਨੂੰ ਪਛਤਾਉਣਾ ਨਾ ਪਵੇ, ਇਸ ਕਰਕੇ ਆਪਾਂ ਨੂੰ ਅੱਜ ਤੋਂ ਹੀ ਇਹ ਮੌਕਾ ਸਾਂਭ ਲੈਣਾ ਚਾਹੀਦਾ ਹੈ। ਸੱਜਣੋ, ਬਾਈ ਹੋਣਾ ਨੇ ਜਿਵੇਂ ਮੌਕੇ ਦੀ ਨਜ਼ਾਕਤ ਨੂੰ ਸਮਝਿਆ ਤੇ ਆਹ ਘੋੜਾ ਲਿਆਂਦਾ ਹੈ KARANVEER, ਇਹੀ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਵਿੱਚ ਹੋਊਗਾ। ਹੋਊਗਾ ਕੀ, ਹੋਣਾ ਸ਼ੁਰੂ ਹੋ ਗਿਆ ਸੱਜਣੋ। ਜਿਹੜੇ ਸਮਝਦਾਰ ਭਰਾ ਹੈ, ਲਾਈਨਾਂ ਬਾਰੇ ਜਾਣਕਾਰੀ ਰੱਖਦੇ ਆ ਤੇ ਅੱਗੇ ਆਉਣ ਵਾਲੇ ਸਮੇਂ ਬਾਰੇ ਘੋੜਿਆਂ ਦੇ ਵਿੱਚ ਕੀ ਹੋਣ ਵਾਲਾ ਹੈ ਉਹ ਚੀਜ਼ ਨੂੰ ਮਹੱਤਤਾ ਦਿੰਦੇ ਆ, ਤੇ ਉਹ ਭਾਈ ਇਦਾਂ ਦੇ ਚੰਗੇ ਵੱਖਰੀ ਬਲੱਡ ਲਾਈਨਾਂ ਦੇ ਘੋੜੇ ਲੈ ਕੇ ਆ ਰਹੇ ਆ। ਬਾਕੀ ਇਹ ਕਿਹੜੀ ਨਸਲ ਦਾ ਹੈ ਉਹ ਤਾਂ ਤੁਹਾਨੂੰ ਬਾਦਲ ਦੰਤੇ ਬਾਰੇ ਹੀ ਦੱਸਿਆ ਹੈ। ਬਾਕੀ ਇਹਦੀ ਮਾਂ ਬਾਰੇ ਖਾਨਦਾਨ, ਇਹਦਾ ਆਪਦਾ ਖਾਨਦਾਨ, ਸਾਰੀ ਉਮਰ ਤੇ ਹਾਈਟ ਸਾਰਾ ਕੁਝ ਤੁਹਾਨੂੰ ਵੀਡੀਓ 'ਚ ਦੱਸਣਾ ਹੈ। ਇੱਕ ਗੱਲ ਹੋਰ ਹੈ ਕਿ ਜਿੰਨੀ ਵੀ ਬਾਈਆਂ ਨੇ ਹਾਈਟ ਦੱਸੀ ਹੈ, ਪ੍ਰੋਪਰ ਫੱਟੀ ਵਾਲੀ, ਇੱਕ ਸੂਤਰ ਉੱਤੇ ਤੇ ਨਾ ਥੱਲੇ, ਬਿਲਕੁਲ ਠੀਕ ਓਨੀ ਹੀ ਨਿਕਲੂਗੀ। ਸੋ ਘੋੜਾ ਉਸ ਹਿਸਾਬ ਨਾਲ ਦੇਖਿਓ। ਬਾਕੀ ਇਹਨਾਂ ਵੀਰਾਂ ਦਾ ਘੋੜਾ ਹੈ ਬਾਈ ਨਵੀ ਸਿੱਧੂ, ਬਹੁਤ ਹੀ ਪਿਆਰਾ ਸੱਜਣ ਹੈ ਆਪਣਾ ਤੇ ਬਹੁਤ ਹੀ ਲਾਜਵਾਬ ਨਿੱਘੇ ਸੁਭਾਅ ਦਾ ਮਾਲਕ ਹੈ। ਜਿੰਨੀ ਵੀ ਤਾਰੀਫ ਇਹ ਭਰਾ ਦੀ ਮੈਂ ਕਰਾਂ ਉਨੀ ਘੱਟ ਹੈ। ਤੁਸੀਂ ਇੱਕ ਵਾਰ ਵੀਰ ਨਾਲ ਗੱਲ ਜ਼ਰੂਰ ਕਰਿਓ ਫੋਨ ਲਾ ਕੇ ਤੇ ਮੁਬਾਰਕਬਾਦ ਵੀ ਜ਼ਰੂਰ ਦਿਓ। ਵੀਰਾ ਨਵਜੋਤ ਤੇ ਬਾਈ ਨਵੀ ਸਿੱਧੂ, ਇਹਨਾਂ ਦੇ ਘੋੜੇ KARANVEER ਤੋਂ ਕਿਸੇ ਵੀ ਪ੍ਰਕਾਰ ਦੀ ਘੋੜੀ ਵੀ ਭਰਾਉਣੀ ਹੈ ਤੇ ਬੇਚਿੰਤ ਹੋ ਕੇ ਯਾਰ ਫੋਨ ਕਰ ਲਿਓ। ਬਹੁਤ ਵਧੀਆ ਇਨਸਾਨ ਹੈ ਬਾਈ ਹੁਣੀ, ਖਿੜੇ ਮੱਥੇ ਹੀ ਤੁਹਾਨੂੰ ਮਿਲਣਗੇ। ਬਾਕੀ ਵੀਡੀਓ ਸ਼ੇਅਰ ਕਰਿਓ। ਬਾਈਆਂ ਨੇ in breeding, cross breeding, line breeding ਬਾਰੇ ਬਹੁਤ ਵਧੀਆ ਗੱਲਬਾਤ, ਬਹੁਤ ਵੱਡੀ ਜਾਣਕਾਰੀ ਦਿੱਤੀ ਹੈ। ਆਜੋ ਕਰਦੇ ਹਾਂ ਗੱਲਬਾਤ। ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕੀਤੀ, ਸੋਹਣੇ ਸੋਹਣੇ ਕਮੈਂਟ ਕਰਕੇ ਘੋੜੇ ਵਾਲੇ ਭਰਾਵਾਂ ਦਾ ਹੌਸਲਾ ਵਧਾਇਆ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ ਹੈ, ਉਹਨਾਂ ਵੀਰਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ: ਸਵਰਨ ਸਿੰਘ ਔਲਖ, ਖੋਸਾ ਟਿੱਬੀ ਵਾਲਾ, ਮੰਗਲ ਸਿੰਘ ਜੱਟਵਾਦ ਢਿੱਲੋਂ, ਦਿਲਦੀਪ ਸਿੰਘ, ਸਤਪਾਲ ਗਿੱਲ, ਬਾਈ ਬਲਰਾਜ ਸਿੰਘ, ਜਗਸੀਰ ਸੇਖੋਂ, ਵਿੱਕੀ ਚੀਨਾ, ਲਖਵਿੰਦਰ ਜਾਖੜ, ਬਿੰਦਾ ਖਰੋੜ, ਕੀਮ ਸਿੰਘ, ਗੁਰਪਿੰਦਰ ਬਰਾੜ, ਅਰਸ਼ਦੀਪ ਸਿੰਘ, ਅਨੋਖ ਸਿੰਘ, ਸੰਦੀਪ ਸਿੰਘ ਮਾਨ, ਸਾਹਿਬ ਵੜੈਚ, ਜੈ ਪ੍ਰਕਾਸ਼, ਹਾਰਬੀ ਸਿੰਘ, ਪਰਮਿੰਦਰ ਚਾਹਲ, ਗੈਵੀ ਬਾਜਵਾ। ਆਜੋ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਭਰਾਵਾਂ ਤੋਂ ਜਾਣਕਾਰੀ ਤੇ ਸੋਹਣਾ ਸੁਨੱਖਾ ਸਟਾਲੀਅਨ ਵਿਖਾਉਣੇ ਆ ਤੁਹਾਨੂੰ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ aamtonkhaas channel ਦੀ ਨਵੀਂ ਵੀਡੀਓ ਦੇ ਵਿੱਚ। ਸੱਜਣੋ, ਸ਼ੁਰੂ ਦੇ ਵਿੱਚ ਤੁਹਾਨੂੰ ਬਹੁਤ ਹੀ ਲਾਜਵਾਬ, ਮਜ਼ਬੂਤ ਤੇ ਸੁਨੱਖਾ, ਸੁਨੱਖਾ ਵੀ ਇੰਨਾ ਕਿ ਜਿਹੜਾ ਭਰਾ ਵੀ ਸੜਕ ਦੇ ਉੱਤੋਂ ਵੇਖ ਕੇ ਲੰਘਦਾ ਹੈ ਤੇ 5 ਮਿੰਟ ਇਹਦੇ ਕੋਲ ਖਲੋ ਕੇ ਜਾਂਦਾ ਹੈ। ਕਹਿਣ ਦਾ ਭਾਵ ਹੈ ਕਿ ਰੂਹ ਠਾਰਦਾ ਘੋੜਾ ਵਿਖਾ ਕੇ ਹਟਿਆ। ਤੇ ਜਿਹੜਾ ਇਹ ਘੋੜੇ ਦਾ ਬਾਪ ਹੈ, ਮਾਰਵਾੜੀਆਂ ਦੇ ਵਿੱਚ ਉਹ ਮੇਰਾ ਫੇਵਰਟ ਘੋੜਾ ਹੈ। ਮਾਰਵਾੜੀ ਜਿੰਨੇ ਵੀ ਘੋੜੇ ਨੇ ਸਾਰੇ ਭਰਾਵਾਂ ਦੇ ਚੰਗੇ ਆ, ਪਰ ਉਹ ਆਪੋ ਆਪਣੀ ਅੱਖ ਵੇਖਣ ਦਾ ਇੱਕ ਮੰਨ ਲਓ ਮਨ ਨੂੰ ਸਕੂਨ ਮਿਲਣ ਦੀ ਗੱਲ ਹੁੰਦੀ ਹੈ। ਉਹ ਵੀ ਮੇਰਾ ਬਾਕੀ ਘੋੜਿਆਂ ਦੇ ਵਿੱਚੋਂ ਇੱਕ ਘੋੜਾ ਬਾਈ ਮੈਨੂੰ ਉਹ ਵੀ ਸੋਹਣਾ ਲੱਗਦਾ। ਜਦੋਂ ਇਹਨੂੰ ਵੇਖਿਆ ਤੇ ਇਹਨੂੰ ਵੇਖ ਕੇ ਵੀ ਐਂ ਲੱਗਦਾ ਕਿ ਯਾਰ ਇਹਨੂੰ ਵੀ ਪਰਮਾਤਮਾ ਨੇ ਵਿਹਲੇ ਟਾਈਮ ਦੇ ਵਿੱਚ ਜਾਂ ਆਪਣੇ ਜਵਾਕਾਂ ਨੂੰ ਛੁੱਟੀ ਛੱਟੀ ਤੇ ਘਲਾ ਕੇ ਬਈ ਇਹਦੇ ਤੇ 4 ਦਿਨ ਰੀਝ ਨਾਲ ਲਾਏ ਹੋਏ ਐ। ਉਹ ਗੱਲ ਦੀ ਗਵਾਹੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤੇ ਸੋਨੇ ਤੇ ਸੁਹਾਗਾ ਇਹ ਹੈ ਵੀ ਇਹ ਗੱਲ ਦੀ ਗਵਾਹੀ ਇਹਦੇ ਬੱਚੇ ਵੀ ਭਰਦੇ ਆ। ਬੱਚੇ ਬਹੁਤ ਹੀ ਜ਼ਿਆਦਾ ਲਾਜਵਾਬ, ਬਹੁਤ ਹੀ ਜ਼ਿਆਦਾ ਸੁਨੱਖੇ, ਸ਼ੋਅ ਕੁਆਲਿਟੀ ਦੇ ਬੱਚੇ ਪੈਦਾ ਕਰ ਰਿਹਾ ਹੈ। ਵਛੇਰੀਆਂ ਕਿੰਨੀਆਂ, ਵਛੇਰੇ ਕਿੰਨੇ ਆ, ਉਹ ਡਿਸਕਸ਼ਨ ਤੇ ਆਪਾਂ ਬਾਈ ਹੋਣਾਂ ਤੋਂ ਹੀ ਕਰਨਾ ਹੈ। ਤੇ ਬਾਈ ਹੋਣਾਂ ਤੋਂ ਕਿੰਨੇ ਟਾਈਮ ਦਾ ਹੈ ਜਾਂ ਕਿੱਦਾਂ ਇਹਨਾਂ ਨੂੰ ਸ਼ੌਂਕ ਪਿਆ, ਇਹ ਵੀ ਗੱਲਬਾਤ ਕਰਾਂਗੇ। ਤੇ ਬੜੀ ਕਮਾਲ ਦੀ ਜਾਣਕਾਰੀ ਅੱਜ ਬਰੀਡਿੰਗ ਬਾਰੇ ਤੇ ਇਨ ਬਰੀਡਿੰਗ ਬਾਰੇ ਵੀ ਤੁਹਾਨੂੰ ਦੇਵਾਂਗੇ ਵੀਡੀਓ ਦੇ ਵਿੱਚ। ਸੋ ਵੀਡੀਓ ਤੇ ਐਂਡ ਤੱਕ, ਅੰਤ ਤੱਕ ਤੁਸੀਂ ਜੁੜੇ ਰਹੋ, ਤੁਹਾਨੂੰ ਬਹੁਤ ਜਾਣਕਾਰੀ ਵਧੀਆ ਲੱਗੂਗੀ ਇਹ ਵੀਡੀਓ ਦੇ ਵਿੱਚ ਤੇ ਤੁਹਾਨੂੰ ਮਜ਼ਾ ਵੀ ਆਊਗਾ। ਤੇ ਆਪਾਂ ਬੈਠੇ ਹਾਂ ਜੀ ਸ਼੍ਰੀ ਗੰਗਾ ਨਗਰ ਦੇ ਵਿੱਚ, ਬਾਈ ਨਵੀ ਬਰਾੜ ਹੈ ਆਪਣੇ ਨਾਲ ਤੇ ਵੀਰਾ ਨਵਜੋਤ ਬੈਠਾ ਹੈ। ਦੋਵੇਂ ਭਰਾ ਵੀ ਨੇ, ਦੋਵੇਂ ਪਾਰਟਨਰ ਵੀ ਨੇ। ਤੇ ਪਹਿਲਾਂ ਸਵਾਗਤ ਕਰਦੇ ਹਾਂ ਵੀਰ ਹੋਣਾਂ ਦਾ, ਫਿਰ ਸਾਰੀ ਜਾਣਕਾਰੀ ਲੈਂਦੇ ਹਾਂ ਜੀ। ਰਾਜਸਥਾਨ ਦੀ ਧਰਤੀ ਤੇ ਅੱਜ ਆਉਣੇ ਹੋਏ ਆ। ਬਾਈ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਚੋਂ?
ਚੜ੍ਹਦੀ ਕਲਾ ਬਾਈ ਪੂਰੀ।
ਗੱਲ ਉਧਰੋਂ ਸ਼ੁਰੂ ਕਰਾਂਗੇ, ਇਧਰੋਂ ਸ਼ੁਰੂ ਕਰਾਂ ਬਾਈ?
ਬਾਈ ਜਿੱਧਰੋਂ ਮਰਜ਼ੀ ਕਰ ਲਓ ਇੱਕੋ।
ਚਲੋ ਤੁਹਾਡੇ ਤੋਂ ਕਰ ਲੈਂਦੇ, ਤੁਸੀਂ ਨੇੜੇ ਬੈਠੇ ਹੋ।
ਜੀ ਜੀ
ਹੈ ਨਵੀਂ ਵੀਰੇ, ਘੋੜਿਆਂ ਦਾ ਇੱਕ ਅਣਮੁੱਲਾ ਸ਼ੌਂਕ ਮੰਨਿਆ ਜਾਂਦਾ, ਦੂਜਿਆਂ ਸ਼ੌਂਕਾਂ ਤੋਂ ਇਹ ਡਿਫਰੈਂਟ ਮੰਨਿਆ ਜਾਂਦਾ ਹੈ।
ਹਾਂਜੀ
ਪਹਿਲਾਂ ਤੇ ਉਹਦਾ ਕੀ ਕਾਰਨ ਹੈ ਵੀ ਇਹ ਸ਼ੌਂਕ ਅਲੱਗ ਕਿਉਂ ਹੈ?
ਬਾਈ, ਇੱਕ ਤਾਂ ਇਹ ਜਾਨਵਰ ਜੋ ਕਹਿੰਦੇ ਆ, ਇਹਨੂੰ ਲੋਕ ਜਾਨਵਰ ਮੰਨਣ ਨੂੰ ਤਿਆਰ ਨਹੀਂ, ਹਨਾ, ਕਿ ਇਹਨੂੰ ਹਮੇਸ਼ਾ ਇੱਕ ਦੇਵ ਦੇ ਨਾਲ ਵੀ ਇਹਨੂੰ ਸਤਿਕਾਰ, ਜੇ ਆਪਾਂ ਆਪਦੇ 'ਚ ਵੇਖ ਲਈਏ ਗੁਰਬਾਣੀ 'ਚ ਤੇ ਉਹਦੇ 'ਚ ਵੀ ਸਤਿਕਾਰ ਦਿੱਤਾ, ਛੇਵੇਂ ਪਾਤਸ਼ਾਹ ਨੇ ਇਹਨਾਂ ਨੂੰ ਜਾਨ ਭਾਈ ਕਿਹਾ, ਠੀਕ ਹੈ ਨਾ।
ਸਤਿਕਾਰ ਦੀ ਨਿਗਾਹ ਨਾਲ ਵੇਖਿਆ ਗਿਆ ਜੀ। ਜੀ।
ਤੋ ਇਹਨੂੰ ਕੋਈ ਉਸ ਤਰੀਕੇ ਨਾਲ ਲੈਂਦਾ ਨਹੀਂ। ਬਾਕੀ ਬਈ ਤੁਸੀਂ ਘੋੜੇ ਵੇਖਦੇ ਹੋ, ਜਦੋਂ ਆਪਾਂ ਘੋੜੇ ਨੂੰ ਦੇਖਦੇ ਹਾਂ, ਉਹ ਇੰਨਾ ਕੁ ਆਕਰਸ਼ਕ ਹੁੰਦਾ ਕਿ ਉਹ ਸ਼ੌਂਕ ਹੀ ਉਹਨਾਂ ਸ਼ੌਂਕੀਨ ਬੰਦਾ ਦਾ ਬਣ ਜਾਂਦਾ।
ਹੂੰ ਹੂੰ
ਜਿਨ੍ਹਾਂ ਨੂੰ ਸੋਹਣੀਆਂ ਚੀਜ਼ਾਂ ਪਸੰਦ ਆ, ਉਹਨਾਂ ਨੂੰ ਘੋੜਾ ਪਸੰਦ ਹੋਊਗਾ ਹੀ ਹੋਊਗਾ।
ਹੂੰ ਜੀ। ਵੱਡੇ ਪੱਧਰ ਤੇ ਕਹਿ ਦਈਏ, ਜਿੱਦਾਂ ਤੁਸੀਂ ਗੱਲ ਕੀਤੀ ਆ ਨਾ, ਸਤਿਕਾਰ ਵਾਲੀ ਗੱਲ ਜਿਹੜੀ ਕਰੀ ਆ, ਉਹ ਕਿਤੇ ਨਾ ਕਿਤੇ ਪੁਰਾਣੇ ਸਮੇਂ ਤੋਂ ਕਹਿ ਦਈਏ ਰਾਇਲ ਹੀ ਰਿਹਾ ਹੈ ਘੋੜਾ, ਹਨਾ?
ਹਾਂਜੀ ਹਾਂਜੀ
ਤੇ ਅੱਜ ਦੇ ਟਾਈਮ 'ਚ ਤਾਂ ਬਾਈ ਆਪਾਂ ਦੇਖ ਹੀ ਰਹੇ ਹਾਂ, ਤੇ ਆਉਣ ਵਾਲੇ ਮੈਨੂੰ ਲੱਗਦਾ ਵੀ ਕਈ ਹਜ਼ਾਰ ਸਾਲਾਂ ਤੱਕ ਵੀ ਇਹਨੇ ਰਾਇਲ ਹੀ ਰਹਿਣਾ।
ਹਾਂਜੀ, ਬਿਲਕੁਲ ਜੀ ਜੀ।
ਅੱਛਾ, ਹੁਣ ਗੱਲ ਆ ਜਾਂਦੀ ਤੁਹਾਡੇ ਸ਼ੌਂਕ ਦੀ।
ਹਾਂਜੀ ਬਾਈ।
ਤੁਹਾਨੂੰ ਪਰਿਵਾਰ ਦੇ ਵਿੱਚੋਂ ਸ਼ੌਂਕ ਪਿਆ ਕਿ ਜਾਂ ਯਾਰਾਂ ਦੋਸਤਾਂ 'ਚੋਂ ਸ਼ੌਂਕ ਪਿਆ, ਤੇ ਕਿੰਨਾ ਕੁ ਟਾਈਮ ਹੋ ਗਿਆ?
ਨਹੀਂ ਬਈ, ਸ਼ੌਂਕ ਤਾਂ ਜਦੋਂ ਅਸੀਂ ਛੋਟੇ ਸੀ ਤੇ ਸਾਡੇ ਮਾਮਾ ਜੀ ਦਾ ਬੇਟਾ ਦੂਜੇ ਘਰਾਂ ਚੋਂ, ਉਹ ਰੁਪਈਆਂ ਵਾਲੇ ਰਹਿੰਦੇ ਸੀ, ਉਹਨਾਂ ਦੇ ਕੋਲ ਘੋੜੇ ਹੁੰਦੇ ਸੀ ਤੇ ਉਹ ਆਪਦੇ ਟਾਈਮ ਦੇ ਚੰਗੇ, ਉਹਨਾਂ ਨੇ ਘੋੜੇ ਵੀ ਰੱਖੇ ਆ ਕਿ ਜਦੋਂ ਭਾਨੇ ਵਾਲੇ ਘੋੜਿਆਂ ਦਾ ਨਾਂ ਚੱਲਦਾ ਸੀ ਉਦੋਂ ਬਾਈ ਦਾ ਨਾਂ ਹੁੰਦਾ ਸੀ।
ਹੂੰ ਜੀ। ਹੂੰ ਜੀ
ਉਹ ਬਾਈ ਪਹਿਲਾ ਸੀ ਜਿਹੜਾ ਸਾਰੰਗ ਖੇੜੇ ਮੌਕੀ ਆਪਣੇ ਪੰਜਾਬ ਚੋਂ ਘੋੜੇ ਸਾਰੰਗ ਖੇੜੇ ਲੈ ਕੇ ਗਏ ਸੀ ਉਹ ਉੱਥੇ।
ਜੀ ਜੀ
ਤੇ ਉਹਨਾਂ ਦੇ ਘਰੇ ਘੋੜੀ ਹੁੰਦੀ ਸੀਗੀ ਨੁਕਰੀ, ਤੇ ਉਹਨੂੰ ਵੇਖ ਕੇ ਉਦੋਂ ਪਰ ਛੋਟੇ ਬਹੁਤ ਹੁੰਦੇ ਸੀ, ਕੁਝ ਪੜ੍ਹਾਈਆਂ ਦਾ ਜ਼ੋਰ ਹੁੰਦਾ ਸੀ ਤੇ ਵਿਹਲ ਨਹੀਂ ਸੀ ਹੁੰਦੀ।
ਜੀ। ਹੂੰ ਹੂੰ
ਤੇ ਜਦੋਂ ਅਸੀਂ ਥੋੜ੍ਹੇ ਜਿਹੇ ਸੈਟਲ ਡਾਊਨ ਹੋਏ, ਫਿਰ 2021 ਚ ਜਾ ਕੇ ਆਪਾਂ ਘੋੜੀ ਲਈ ਆ।
ਜੀ ਜੀ। ਅੱਛਾ, ਨਵਜੋਤ ਬਾਈ ਨਾਲ ਫਿਰ ਕਿੱਦਾਂ ਜੁੜੇ? ਪਹਿਲਾਂ ਦੀ ਆਉਣੀ ਜਾਣੀ ਸੀ ਜਾਂ ਘੋੜਿਆਂ ਕਰਕੇ ਇਹਨਾਂ ਭਰਾਵਾਂ ਨਾਲ ਵਰਤਣਾ ਸ਼ੁਰੂ ਕਰਿਆ?
ਬਾਈ ਨਵਜੋਤ ਬਾਈ ਪਹਿਲਾਂ ਤਾਂ ਮੇਰਾ ਬੈਚਮੇਟ ਰਿਹਾ, ਸਕੂਲਮੇਟ, ਸਾਡੇ ਸਕੂਲ ਅੱਡ ਅੱਡ ਸੀ ਪਰ ਮੇਰਾ ਬੈਚਮੇਟ ਸੀ।
ਅੱਛਾ ਜੀ
ਜਦੋਂ ਇਹਨੇ 12th ਕੀਤੀ ਉਦੋਂ ਮੈਂ 12th ਕੀਤੀ ਹੈ, ਸੇਮ ਹੀ ਮੌਕੀ।
ਜੀ।
ਫਿਰ ਜਿਹੜਾ ਹੋ ਗਿਆ ਕਿ ਇਹਨਾਂ ਨੂੰ ਸ਼ੌਂਕ ਪਿਆ ਕੁੱਤਿਆਂ ਦਾ, ਨਾਲ ਹੀ ਮੈਨੂੰ ਸ਼ੌਂਕ ਪਿਆ ਕੁੱਤਿਆਂ ਦਾ।
ਅੱਛਾ ਅੱਛਾ।
ਬਾਈ ਕੋਲ ਪੈਟਬੁੱਲ ਹੁੰਦੇ ਸੀ ਤੇ ਅਸੀਂ ਇਕੱਠੇ ਸ਼ੋਆਂ ਦੇ ਵੀ ਜਾਣਾ।
ਹਾਂ
ਉਦੋਂ ਕੁੱਤਿਆਂ ਦਾ ਬਹੁਤ ਜ਼ਿਆਦਾ ਚੱਲਣ ਚੱਲਿਆ ਸੀ 2007, 8, 9, 10 ਚ।
ਜੀ ਜੀ
ਉਦੋਂ ਫਿਰ ਅਸੀਂ ਉਸ ਚ ਰਹੇ। ਫਿਰ ਸਾਡੇ 'ਚ ਜੋ ਕੱਟ ਆਫ ਹੋ ਗਏ, ਜੋ ਇਹ ਬਾਈ ਐਕਚੁਅਲੀ ਕੀ ਹੈ ਕਿ MBA ਕਰਕੇ ਜੌਬ ਕਰਨ ਲੱਗ ਗਏ ਸੀ ਜੈਪੁਰ, ਉਦੈਪੁਰ ਜੈਪੁਰ ਇਹਨਾਂ ਨੇ ਜੌਬ ਕੀਤੀ ਹੈ।
ਜੀ ਜੀ।
ਇਹ ਆਏ ਲੋਕਡਾਊਨ ਦੇ ਵਿੱਚ ਇੱਥੇ, ਇਹਨਾਂ ਨੇ ਆ ਕੇ ਫਾਰਮ ਸ਼ੁਰੂ ਕੀਤਾ।
ਅੱਛਾ ਜੀ।
ਫਿਰ ਸਾਡੇ 'ਚ ਜਿਹੜਾ 8-7 ਸਾਲ ਦਾ ਗੈਪ ਸੀ ਉਹ ਫਿਰ ਦੁਬਾਰਾ ਭਰਿਆ ਤੇ ਉਵੇਂ ਉਵੇਂ ਫਿਰ ਸਾਡੀ ਯਾਰੀ ਤਾਂ ਸੀਗੀ ਬਈ, ਠੀਕ ਹੈ, ਪੁਰਾਣੇ ਯਾਰ ਭੁੱਲੇ ਨਹੀਂ ਜਾਂਦੇ, ਤੇ
ਹੂੰ ਹਾਂ ਜੀ ਜੀ
ਮਿਲਣਾ ਘੱਟ ਸੀ ਮਤਲਬ ਵੀ ਉਹ ਕੋਈ
ਮਿਲਣਾ ਘੱਟ ਸੀ ਸਾਡਾ।
ਜੀ। ਤੇ ਹੁਣ ਤਾਂ ਰੋਜ਼ ਵਾਂਗੂ ਹੀ ਆਉਣਾ ਜਾਣਾ ਹੁੰਦਾ ਹੈ ਨਾ?
ਤੇ ਹੁਣ ਤਾਂ ਇਕੱਠੇ ਹੀ ਆ ਬਾਈ।
ਹੁਣ ਤਾਂ ਇਕੱਠੀ ਹੈ, ਹੁਣ ਤਾਂ ਇੱਕੋ ਗੱਲ ਹੈ। ਹੁਣ ਤਾਂ ਸਵੇਰੇ ਉੱਠ ਕੇ ਸ਼ਾਮ ਨੂੰ ਪਹਿਲਾਂ ਫੋਨ, ਹੁਣ ਤਾਂ ਵੀ ਭਰਾਵਾਂ ਵਾਲੀ ਗੱਲ ਹੈ ਜੀ, ਸਾਰਾ ਕੁਝ ਹੈ।
ਹਾਂ ਜੀ। ਆਪਾਂ ਜਦੋਂ ਆਫ ਕੈਮਰਾ ਬੜੀ ਸੋਹਣੀ ਤੁਸੀਂ ਗੱਲ ਕਰ ਰਹੇ ਸੀ, ਜਿਹੜੀ ਭਰਾਵਾਂ ਵਾਲੀ ਗੱਲ ਕਰਦੇ ਪਏ ਸੀ, ਉਹ ਕੀ ਗੱਲ ਕਰਦੇ ਪਏ ਸੀ, ਉਹ ਵੀ ਥੋੜਾ।
ਉਹ ਜਦੋਂ ਤੁਸੀਂ ਕਹਿੰਦੇ ਸੀ ਬਾਈ ਕਿ ਘੋੜਿਆਂ ਵਾਲੇ ਬਾਰੇ ਤੁਹਾਡੀ ਕੀ ਵਿਚਾਰ ਹੈ, ਕਿ ਮੈਂ ਕਿਹਾ ਇਹ ਜੇ ਵਰਤਣ ਲੱਗ ਜਾਣ ਤਾਂ ਇਹ ਸਗੇ ਭਰਾਵਾਂ ਵਰਗੇ ਆ, ਪਰ ਸ਼ਰੀਕ ਵੀ ਸਗੇ ਭਰਾ ਹੀ ਬਣਦੇ ਹੁੰਦੇ ਆ।
ਹਾਂ ਹੂੰ ਹਾਂ
ਇਹ ਸ਼ਰੀਕੇਬਾਜ਼ੀ ਵੀ ਆ ਜਾਂਦੀ ਘੋੜਿਆਂ 'ਚ ਜਦੋਂ ਤੁਹਾਡੀ ਆਪਸ ਵਿੱਚ ਨਹੀਂ ਬਣਦੀ, ਤੇ ਜੇ ਵਰਤਣ ਲੱਗ ਜਾਣ ਤੇ ਸਗਿਆਂ ਭਰਾਵਾਂ ਵਰਗੇ ਆ।
ਜੀ। ਹਾਂ
ਫਿਰ ਜੇ ਕਿਸੇ ਦਾ ਨੁਕਸਾਨ ਹੁੰਦਾ ਤੇ ਸਭ ਤੋਂ ਪਹਿਲਾਂ ਭਰਾ ਹੀ ਖੜਾ ਹੁੰਦਾ, ਤੇ ਘੋੜਿਆਂ ਵਾਲਿਆਂ ਨਾਲ ਵੀ ਘੋੜਿਆਂ ਵਾਲੇ ਹੀ ਖੜੇ ਹੁੰਦੇ ਆ।
ਹਾਂ ਹਾਂ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ ਬਾਈ, ਕੋਈ ਸ਼ੱਕ ਨਹੀਂ। ਅੱਛਾ, ਹੁਣ ਗੱਲ ਕਰਦੇ ਆ ਆਪਾਂ ਆਪਣੇ ਨਗੀਨੇ ਦੀ।
ਹਾਂਜੀ
ਸਭ ਤੋਂ ਪਹਿਲਾਂ ਤਾਂ ਇਹਦਾ ਭਾਈ ਨਾਂ ਕੀ ਰੱਖਤਾ? ਮੁਬਾਰਕਾਂ ਬਾਈ, ਬਹੁਤ ਸੋਹਣਾ ਘੋੜਾ ਹੈ, ਬਹੁਤ ਚੜ੍ਹਦੀ ਕਲਾ ਵਾਲਾ ਘੋੜਾ ਹੈ। ਤੇ ਆਪਣੇ ਕੋਲੇ ਪਹਿਲਾਂ ਤਾਂ ਨਾਂ ਦੱਸੀਏ ਵੀ ਨਾਂ ਕੀ ਰੱਖਿਆ ਇਹਦਾ ਘੋੜੇ ਦਾ।
ਇਹਦਾ ਨਾਂ ਬਈ ਹੈਗਾ KARANVEER।
KARANVEER।
ਇਹ ਰੱਖਿਆ ਉਹਨਾਂ ਨੇ ਹੀ ਹੈ ਜਿਨ੍ਹਾਂ ਦੇ ਘਰੋਂ ਆਪਾਂ ਲਿਆਂਦਾ।
ਅੱਛਾ, ਤੁਸੀਂ ਕਿੱਥੋਂ ਲਿਆਏ ਜੀ?
ਆਪਾਂ ਬਈ ਗੁਜਰਾਤ ਤੋਂ ਲਿਆਏ ਆ, ਥਰਾੜ ਉੱਥੇ ਇੱਕ ਕਸਬਾ ਥਰਾੜ ਦੇ ਉੱਥੇ ਜਾਮੜਾ ਪਿੰਡ ਹੈ, ਹਿਤੇਸ਼ ਹੈਗੇ ਆ ਉਹ, ਉਹਨਾਂ ਦੇ ਘਰੇ ਅਸੀਂ ਗਏ ਸੀ।
ਜੀ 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 ਜੀ।
ਪਹਿਲਾਂ ਘੋੜੀਆਂ ਘਾੜੀਆਂ ਵਹਿੰਦੇ ਫਿਰਦੇ ਸੀ, ਉਦੋਂ ਗਏ, ਸਾਨੂੰ ਘੋੜਾ ਬੜਾ ਚੰਗਾ ਲੱਗਿਆ।
ਹੂੰ ਹਾਂ
ਪਾਰਖੂ ਅੱਖ ਨਵਜੋਤ ਦੀ ਸੀ, ਅਸੀਂ ਉਦੋਂ ਘੋੜੀਆਂ ਵਹਿੰਦੇ ਸੀ, ਪਰ ਬਾਈ ਨੂੰ ਘੋੜਾ ਬੜਾ ਚੰਗਾ ਲੱਗਿਆ ਇਹ ਅੰਦਰ ਖੜਾ।
ਹਾਂ ਜੀ
ਅਸੀਂ ਕਢਾ ਕਢੂ ਕੇ ਵੇਖਿਆ, ਚਲੋ ਉਦੋਂ ਸਾਡਾ ਕੋਈ ਉਹਨਾਂ ਨਾਲ ਨਾ ਤਾਂ ਲੈਣ ਦਾ ਮੂਡ ਸੀ, ਕਿਉਂਕਿ ਆਪਾਂ ਜਦੋਂ ਜਿਹੜੀ ਚੀਜ਼ ਲੈਣ ਜਾਂਦੇ ਹਾਂ ਤੇ ਆਪਣੇ ਦਿਮਾਗ 'ਚ ਉਹੀ ਚੀਜ਼ ਚੱਲਦੀ ਹੁੰਦੀ ਹੈ ਕਿ ਆਪਾਂ ਘੋੜੀ ਹੀ ਲੈਣੀ ਹੈ।
ਜੀ ਜੀ। ਹਾਂ ਜੀ।
ਤੇ ਉਹ ਇਹ ਪਿੱਛੋਂ ਗੱਲਬਾਤ ਕਰਦੇ ਰਹੇ ਉਹਨਾਂ ਨਾਲ ਕਿ 2-3 ਮਹੀਨਿਆਂ ਦੇ ਵਿੱਚ ਇਹਨਾਂ ਨੇ ਰੇਟ ਕੀਤਾ।
ਹੂੰ
ਫਿਰ ਇੱਕ ਦਿਨ ਇਹਨਾਂ ਨੇ ਮੈਨੂੰ ਦੱਸਿਆ ਕਿ ਐਂ ਕਰਕੇ ਉਹ ਆਪਾਂ ਨੂੰ ਮਿਲਦਾ।
ਹੂੰ
ਤੇ ਇਹ ਬਾਈ ਜਿੱਥੇ ਮੋਹਰ ਲਾ ਦਿੰਦਾ ਆਪਾਂ ਉੱਥੇ ਕਹਿ ਦਈਦਾ ਕਿ ਜਿੱਥੇ, ਕਿਉਂਕਿ ਮੇਰਾ ਸ਼ੌਂਕ, ਬਾਈ ਨੇ ਵਪਾਰ ਵੀ ਕੀਤਾ, ਸ਼ੌਕੀਨ ਤਾਂ ਇਹ ਸੀਗਾ ਹੀ।
ਹੂੰ ਜੀ। ਹੂੰ ਜੀ।
ਸ਼ੌਕੀਨ ਦੇ ਨਾਲ ਨਾਲ ਜਦੋਂ ਅਸੀਂ ਇਹਨੇ ਵਪਾਰ ਕੀਤਾ, ਇਹਨੂੰ ਜਿਹੜੀ ਮਾਰਕੀਟ ਦੀਆਂ ਬਰੀਕੀਆਂ ਦਾ ਵੀ ਪਤਾ।
ਪਤਾ ਜੀ।
ਇਹਨੇ ਜਿੱਥੇ ਕਹਤਾ ਕਿ ਉਹ ਘੋੜਾ ਆਪਾਂ ਨੂੰ ਮਿਲਦਾ, ਆਹਾ ਭਾਅ 'ਚ ਮਿਲਦਾ, ਮੈਂ ਕਿਹਾ ਬਾਈ ਤੂੰ ਵੇਖ ਲਾ, ਤੈਨੂੰ ਚੰਗਾ ਲੱਗਦਾ ਆਪਾਂ ਲੈ ਆਉਣੇ।
ਹੂੰ ਹੂੰ। ਨਵਜੋਤ ਵੀਰੇ, ਹੁਣ ਸਵਾਲ ਤੁਹਾਡੇ ਵਾਂਗੂ ਘੁੰਮਦਾ ਹੈ ਬਾਈ ਦੀਆਂ ਗੱਲਾਂ ਚੋਂ ਹੀ ਵੀ ਨਵਜੋਤ ਨੂੰ ਕਿਹੜੀ ਚੀਜ਼ ਇਹਦੇ 'ਚ ਆਕਰਸ਼ਿਤ ਲੱਗੀ, ਜਾਂ ਇਹਦੇ 'ਚ ਕਿਹੜੀ ਲਾਈਨ ਦਾ ਕੋਈ ਡਿਫਰੈਂਟ ਲੱਗਾ, ਜਾਂ ਇਹਦੀ ਬਿਊਟੀ ਚੰਗੀ ਲੱਗੀ, ਜਾਂ ਇਹਦੀ ਮਜ਼ਬੂਤੀ ਚੰਗੀ ਲੱਗੀ, ਜਾਂ ਇਹਦੇ ਰਿਜ਼ਲਟ ਚੰਗੇ ਲੱਗੇ?
ਹਾਂਜੀ ਹਾਂਜੀ।
ਨਵਜੋਤ ਨੂੰ ਕਿਹੜੀ ਅੱਖ ਨੇ ਫੜਿਆ ਵੀ ਨਹੀਂ ਯਾਰ ਘੋੜਾ?
ਐਕਚੁਅਲੀ ਤਾਂ ਘੋੜਾ ਜਿਵੇਂ ਵੀ ਉੱਥੇ ਅਸੀਂ ਘੋੜੀਆਂ ਦੇਖਣ ਗਏ ਸੀ ਜਿੱਥੇ ਅਸੀਂ ਜਮੜੇ ਪਿੰਡ ਗੁਜਰਾਤ 'ਚ, ਤੇ ਜਿਵੇਂ ਘੋੜਾ ਉਹਨਾਂ ਨੇ ਬਾਹਰ ਕੱਢਿਆ ਤਾਂ ਪਹਿਲੀ ਨਿਗਾਹ 'ਚ ਹੀ ਆਪਾਂ ਕਹਿੰਦੇ ਵੀ ਦਿਲ 'ਚ ਆ ਗਿਆ ਵੀ ਘੋੜਾ ਹੋਵੇ ਤਾਂ ਇਹ ਜਿਹਾ ਹੋਵੇ।
ਹੂੰ ਹੂੰ
ਕੁਛ ਇਹਦਾ ਇੰਪ੍ਰੈਸ਼ਨ ਹੀ ਇਹੋ ਜਿਹਾ ਸੀ ਪਹਿਲਾਂ ਤਾਂ, ਗਰਦਨ ਗੁਰਦਨ ਕੰਨ, ਬਾਕੀ ਇਹ ਤਿਆਰ ਬਹੁਤ ਸੀਗਾ ਉਸ ਹਿਸਾਬ ਨਾਲ।
ਗਰਦਨ ਗੁਰਦਨ ਬਾਈ ਬਹੁਤ ਚੰਗੀ ਹੈ। ਹੂੰ
ਉੱਧਰ ਵੈਸੇ ਹੀ ਰਾਜੀ ਹੁੰਦੇ ਬਹੁਤ ਜ਼ਿਆਦਾ ਘੋੜੇ ਗੁਜਰਾਤ 'ਚ, ਤੇ ਮਤਲਬ ਓਵਰ ਸੀਗਾ ਥੋੜ੍ਹਾ ਜਿਹਾ, ਤੇ ਚੰਗਾ ਲੱਗਿਆ ਘੋੜਾ ਓਵਰਆਲ।
ਜੀ ਜੀ। ਹੂੰ
ਕੁਛ ਇਹਦੀ ਲਾਈਨ ਅਲੱਗ ਸੀ, ਪੰਜਾਬ 'ਚ ਇਸ ਟਾਈਮ ਲੋੜ ਹੈ ਜਾਂ ਸਾਰਿਆਂ ਨੂੰ ਹੀ ਮਾਰਵਾੜੀ ਬਰੀਡ ਵਾਲਿਆਂ ਨੂੰ ਅਲੱਗ ਲਾਈਨ 'ਚ ਬਰੀਡਿੰਗ ਦੀ ਲੋੜ ਹੈ, ਤੇ ਉੱਤੋਂ ਇਹ ਬਰੀਡ ਸਟੈਂਡਰਡ ਨੂੰ ਵੀ ਹਿਸਾਬ ਨਾਲ ਵੀ ਪਰਫੈਕਟ ਘੋੜਾ ਸੀ, ਮਤਲਬ ਵੀ ਮੈਨੂੰ ਲੱਗਿਆ ਜਿਹੜਾ।
ਹੂੰ ਜੀ। ਹੂੰ। ਅੱਛਾ, ਇਹਦਾ ਬਾਪ ਕਿਹੜਾ ਹੈ ਬਾਈ? ਮੈਨੂੰ ਤਾਂ ਪਤਾ ਹੈ, ਭਰਾਵਾਂ ਨੂੰ ਦੱਸ ਦਈਏ।
ਇਹਦਾ ਬਾਪ ਹੈ ਜੀ ਬਾਦਲ ਦੰਤਾ।
ਬਾਦਲ ਦੰਤਾ ਸੱਜਣੋ, ਜਿਹੜੇ ਘੋੜੇ ਨੇ ਸ਼ੋਆਂ ਦੇ ਵਿੱਚ ਬਾਈ ਧੱਕ ਪਾ ਛੱਡੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਨੋ ਡਾਊਟ ਯਾਰ, ਉਹ ਘੋੜੇ ਨੇ ਬਹੁਤ ਚੰਗੀ ਆਪਣਾ ਆਪ ਦਿਖਾਉਣ ਦੇ ਵਿੱਚ ਵੀ ਉਹ ਕਾਮਯਾਬ ਹੋਇਆ। ਬਾਕੀ ਉਹ ਘੋੜੇ ਦੇ ਬਾਹਲੇ ਬੱਚੇ ਦਾ ਮੈਂ ਕਹਾਂ ਮੈਂ ਨਹੀਂ ਵੇਖਿਆ ਅਜੇ ਤੱਕ ਵੀ, ਕਹਿੰਦੇ ਵੀ ਚੰਗੇ ਬੱਚੇ ਆਉਂਦੇ ਆ ਉਹ ਘੋੜੇ ਦੇ, ਬਹੁਤ ਚੰਗੇ ਆ, ਉਹਨਾਂ ਦਾ ਸਬੂਤ ਆਪਣੇ ਕੋਲੇ ਹੀ ਖੜਾ ਹੈ, ਉਹਦੇ 'ਚ ਵੀ ਨੋ ਡਾਊਟ।
ਹੂੰ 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 ਚੰਗੇ ਦਿੰਦਾ ਜੀ ਬੱਚੇ, ਹਾਂਜੀ ਬਿਲਕੁਲ ਬਿਲਕੁਲ।
ਪਰ ਜੇ ਮੈਂ ਆਪਣੇ ਵਾਲੇ ਘੋੜੇ ਦੀ ਗੱਲ ਕਰਾਂ ਬਾਈ, ਇਹਦੇ ਬੱਚੇ ਬੜੇ ਘੈਂਟ ਆਏ।
ਹਾਂਜੀ, ਬਹੁਤ ਚੰਗੇ ਆਏ ਇਹਦੇ ਬੱਚੇ।
ਉਹ ਕੀ ਗੱਲ ਸਮਝਦੇ ਹੋ, ਪੁਰਾਣਾ ਇਹ ਵੀ ਬਲੱਡ ਲਾਈਨ ਦਾ ਜਾਂ ਇਹਦੀ ਮਾਂ ਕਿਹੜੀ ਲਾਈਨ ਦੀ ਸੀ ਬਾਈ?
ਇੱਕ ਤਾਂ ਜੀ ਇਹ ਜਿਹੜੀ ਇਹਦੀ ਮਾਂ ਬੋਦਲੀ ਲਾਈਨ ਦੀ ਸੀਗੀ, ਬੋਦਲੀ ਯੋਧ ਪੁਰਾਣੀ ਚੱਲਦੀ ਆ, ਪੁਰਾਣੀਆਂ ਲਾਈਨਾਂ ਓਧ ਦੇ ਨਾਮ ਤੋਂ।
ਜੀ।
ਪਹਿਲਾਂ ਐਕਚੁਅਲੀ ਗੁਜਰਾਤ 'ਚ ਜਾਂ ਪੁਰਾਣੇ ਮਾਰਵਾੜ 'ਚ ਜਾਂ ਜਲੋਰ ਸੰਚੋਰ ਏਰੀਏ 'ਚ ਘੋੜਿਆਂ ਨੂੰ ਸਿਰਫ ਮਾਂ ਦੇ ਨਾਮ ਤੋਂ ਜਾਣਿਆ ਜਾਂਦਾ ਸੀ, ਬਾਪ ਦਾ ਇੰਨਾ ਪ੍ਰੈਫਰੈਂਸ ਨਹੀਂ ਵੀ ਫਲਾਨੀ ਘੋੜੀ ਦਾ ਬੱਚਾ ਉਸ ਘੋੜੀ ਦਾ ਬੱਚਾ।
ਹਾਂ ਜੀ।
ਤੇ ਤਾਂ ਕਰਕੇ ਉਹਨਾਂ 'ਚ ਓਦ ਹੈ, ਜਿਵੇਂ ਬੋਦਲੀ ਤਾਜਨ ਓਦ ਹੋ ਗਿਆ, ਹੋਰ ਬ੍ਰਹਮਾਣੀ ਹੋ ਗਿਆ, ਕਾਫੀ ਹੈਗੇ ਆ, ਉਹਨਾਂ 'ਚੋਂ ਬੋਦਲੀ ਓਦ ਹੈ, ਇਹਦੀ ਮਾਂ ਦੀ ਲਾਈਨ ਹੈਗੀ ਹੈ।
ਹੂੰ ਹੂੰ ਜੀ ਜੀ ਜੀ। ਅੱਛਾ, ਇਹਦੀ ਉਮਰ ਕਿੰਨੀ ਹੋ ਗਈ?
ਤੇ ਕੁਛ ਇਹਦੀ 5 5.25 ਸਾਲ ਹੈ ਜੀ ਉਮਰ।
ਸੌਰੀ। ਤੇ ਇਹਦੀ ਹਾਈਟ ਪ੍ਰੋਪਰ ਫੱਟੀ ਵਾਲੀ ਕਿੰਨੀ ਹੈ ਬਾਈ?
ਇਹਦੀ 63 ਪਲੱਸ ਹੈ ਜੀ ਹਾਈਟ।
63 ਪਲੱਸ ਨਾ। ਜਦੋਂ ਮੈਂ ਬਾਈਆਂ ਕੋਲੇ ਆਇਆ ਤੇ ਮੈਂ ਬਾਈ ਨੂੰ ਕਹਿੰਦਾ, ਮੈਂ ਕਿਹਾ ਬਾਈ ਘੋੜਾ 65 66 ਤਾਂ ਹੋਣਾ ਹੈ, ਤੇ ਬਾਈ ਹੱਸਣ ਲੱਗ ਗਿਆ। ਬਾਈ ਕਹਿੰਦਾ ਨਹੀਂ ਸੁੱਖ ਵੀ ਹੈ, ਆਪਣਾ ਘੋੜਾ 63 ਪਲੱਸ ਹੈ। ਤੇ ਇਹ ਇੱਕ ਇਮਾਨਦਾਰੀ ਵਾਲੀ ਗੱਲ ਵੀ ਹੈ ਯਾਰ ਬਾਈ, ਵੀ ਮੈਂ ਕਹਿੰਦਾ ਵੀ ਯਾਰ ਜੇ ਭਰਾ ਹਾਈਟ ਦੱਸਣ ਤਾਂ ਐਵੇਂ ਦੱਸਣ ਯਾਰ, ਅਗਲਾ ਆਣ ਕੇ ਖੁਸ਼ ਹੋਵੇ।
ਹੂੰ, ਬਿਲਕੁਲ
ਜੇ ਕੋਈ ਭਰਾ 100 ਕਿਲੋਮੀਟਰ 200 ਕਿਲੋਮੀਟਰ ਤੋਂ ਘੋੜਾ ਵੇਖਣ ਆ ਰਿਹਾ ਘੋੜੀ ਭਰਾਉਣ ਲਈ, ਤੇ ਯਾਰ ਉਹਨੂੰ ਆਣ ਕੇ ਕੁਝ ਵਾਧਾ ਦਿਸੇ, ਉਹਨੂੰ ਘਾਟਾ ਨਾ ਦਿਸੇ ਜੀ।
ਬਿਲਕੁਲ ਬਿਲਕੁਲ। ਨਾ ਨਾ, ਬਿਲਕੁਲ ਸਹੀ ਗੱਲ ਹੈ ਜੀ ਉਹ ਤਾਂ।
ਅੱਛਾ, ਹੁਣ ਨਵੀਂ ਬਾਈ ਆਪਾਂ ਆਫ ਕੈਮਰਾ ਬਰੀਡਿੰਗ ਦੀ ਗੱਲ ਵੀ ਕੀਤੀ ਤੇ ਇਨ ਬਰੀਡਿੰਗ ਦੀ ਗੱਲ ਵੀ ਕਰੀ ਹੈ, ਉਹਦੇ ਬਾਰੇ ਕਿ ਤੁਹਾਡੇ ਕੀ ਵਿਚਾਰ ਨੇ?
ਹਾਂਜੀ ਬਾਈ। ਬਾਈ, ਬਰੀਡਿੰਗ ਦੇ ਵਿੱਚ ਨਾ ਮੌਕੀ ਲੋਕ ਅੱਜ ਕੱਲ੍ਹ ਕੀ ਵੇਂਹਦੇ ਆ ਕਿ ਇੱਕ ਸਾਈਡ ਵੇਖਣਗੇ ਪਿਓ ਦੀ, ਠੀਕ ਹੈ, ਤੇ ਉਹ ਮਾਂ ਵਾਲੀ ਸਾਈਡ ਨਹੀਂ ਵੇਖਦੇ, ਉਹਨੂੰ ਜ਼ਿਆਦਾਤਰ ਓਵਰਲੁੱਕ ਕਰ ਦਿੰਦੇ ਆ, ਠੀਕ ਹੈ, ਕਿ ਬਰੀਡਿੰਗ ਦੇ ਵਿੱਚ ਦੋ ਪੇਰੈਂਟਸ ਇਨਵੋਲਵਡ ਹੋਣਗੇ, ਠੀਕ ਹੈ।
ਹੂੰ ਜੀ। ਹੂੰ ਜੀ
ਚਲੋ ਆਪਾਂ ਇਹ ਨਹੀਂ ਕਹਿੰਦੇ ਕਿ ਘੋੜੀ ਦਾ 60% ਹੈ ਜਾਂ ਘੋੜੇ ਦਾ 80% ਹੈ ਜੀ, ਇਹ ਹੈ ਜੀ, ਉਹ ਹੈ ਜੀ।
ਜੀ।
ਆਪਾਂ ਕਹਿੰਦੇ ਕਿ 50-50 ਬਲੱਡ ਦੋਨਾਂ ਪਾਸਿਓਂ ਆਉਂਦਾ, ਉਹ ਕੰਬਾਈਨ ਹੋ ਕੇ 100% ਬਲੱਡ ਬਣਾਇਆ ਉਹਨੇ।
ਹੂੰ ਹੂੰ
ਉਹਨੂੰ ਜਦੋਂ ਤੁਸੀਂ ਸੇਮ ਲਾਈਨ ਦੀ ਮੇਅਰ ਨਾਲ ਬਰੀਡ ਕਰੋਗੇ ਤੇ ਗਰੋਥ ਦੇ ਵਿੱਚ ਪ੍ਰੋਬਲਮਸ ਆਉਂਦੀਆਂ, ਜਿਵੇਂ ਇਮਿਊਨਿਟੀ ਹੋ ਗਈ ਬਈ, ਕਈ ਵਾਰੀ ਗਰੋਥ ਅਬਨੋਰਮਲ ਵੀ ਹੋ ਜਾਂਦੀ ਹੈ, ਠੀਕ ਹੈ, ਕਈ ਚੀਜ਼ਾਂ ਦਾ ਫਰਕ ਪੈ ਜਾਂਦਾ।
ਹੂੰ ਜੀ ਜੀ। ਹੂੰ
ਪਰ ਉਹਦੇ ਵਿੱਚ ਕੀ ਹੈ ਕਿ ਜਿਹੜੇ ਬਰੀਡ ਕਰੈਕਟਰਿਸਟਿਕ ਆ ਉਹ ਗਵਾਚ ਜਾਂਦੇ ਉਹਨਾਂ ਦੇ।
ਇਹਦਾ ਇੱਕ ਕਾਰਨ ਨਵੀਂ ਬਾਈ ਇਹ ਵੀ ਮੰਨਦੇ ਹੋ ਕਿ ਜਿੱਦਾਂ ਹੁਣ ਤੁਸੀਂ ਘੋੜਾ ਲਿਆਏ, ਤੁਸੀਂ ਗਏ ਗੁਜਰਾਤ ਨੂੰ, ਬਹੁਤ ਸਾਰੇ ਭਰਾ ਪੰਜਾਬ ਚੋਂ ਵੀ ਉਧਰ ਨੂੰ ਜਾਂਦੇ ਆ, ਤੁਹਾਡੇ ਰਾਜਸਥਾਨ ਏਰੀਏ ਦੇ, ਜੈਪੁਰ ਦੇ, ਜਾਂ ਤੁਹਾਡੇ ਗੰਗਾ ਨਗਰ ਚ ਆਪਾਂ ਬੈਠੇ ਆ, ਉਧਰੋਂ ਘੋੜਾ ਜਾਂ ਆਪਣੇ ਵੱਲ ਘੋੜਾ ਤਿਆਰ ਘੱਟ ਹੋਣ ਦਾ ਜਾਂ ਉਧਰੋਂ ਘੋੜੇ ਆਉਣ ਦਾ ਜ਼ਿਆਦਾ ਸਟਾਲੀਅਨ ਘੋੜੇ, ਕੀ ਕਾਰਨ?
ਹਾਂਜੀ ਬਈ, ਬਿਲਕੁਲ ਬਈ,
ਇਹ ਕਾਰਨ ਹੀ ਮੰਨਦੇ ਹੋ?
ਬਿਲਕੁਲ ਬਾਈ। ਹੁਣ ਮੰਨ ਲਓ ਗੁਜਰਾਤ ਆ, ਗੁਜਰਾਤ ਦਾ ਤੁਸੀਂ ਨਾਂ ਲਿਆ, ਉੱਥੇ ਦੋ ਘੋੜੇ ਚੰਗੇ ਵੇਖ ਕੇ ਗਏ ਆਪਣੇ ਪੰਜਾਬ ਤੋਂ, ਠੀਕ ਹੈ, ਕਿਉਂਕਿ ਉਹਨਾਂ ਕੋਲ ਦੂਜੀ ਲਾਈਨ ਜ਼ਿਆਦਾ ਸੀ।
ਹੂੰ ਹੂੰ ਹੂੰ
ਉਹਨਾਂ ਕੋਲ ਬਨਾਸਕਾਂਠਾ ਵਿੱਚ ਰਤਨਾਕਰ ਜ਼ਿਆਦਾ, ਠੀਕ ਹੈ, ਫਿਰ ਦੇਵ ਦਰਬਾਰ, ਠੀਕ ਹੈ, ਜਿਹੜੇ ਮੱਠ ਵਾਲੀ ਲਾਈਨ ਹੈ ਉਹ ਬਹੁਤ ਜ਼ਿਆਦਾ।
ਜੀ ਜੀ। ਹੂੰ
ਫਿਰ ਉਹਨਾਂ ਕੋਲ ਸਿਵੜੀਆਂ ਮੱਠ, ਜਿਹਨੂੰ ਰਤਨਾਕਰ ਨਾਲ ਪਿੱਛੋਂ ਜਾ ਕੇ ਵੇਖਿਆ ਸੇਮ ਹੈ, ਉਸ ਲਾਈਨ ਦੀਆਂ ਮੇਅਰਸ ਜ਼ਿਆਦਾ।
ਜੀ। ਹੂੰ
ਉਹਨਾਂ ਨੇ ਫਿਰ ਇੱਥੋਂ ਜਿਹੜੇ ਚੰਗੇ ਸਟੈਲੀਅਨ ਥੋੜ੍ਹਾ ਜਿਹਾ ਕੁਛ, ਫਿਰ ਉਹਨਾਂ ਨੇ ਆਲੀਸ਼ਾਨ ਵੀ ਯੂਜ਼ ਕੀਤਾ ਸੀ, ਤੇ ਉਹਨਾਂ ਨੇ ਫਿਰ ਉਹੋ ਜਿਹੇ ਘੋੜੇ ਲਏ ਜਿਹੜੇ ਆਲੀਸ਼ਾਨ ਤੋਂ ਵੀ ਦੂਰ ਹੋ ਜਾਣ, ਮੈਕਸਿਮਮ ਬਰੀਡਿੰਗ ਕਰ ਸਕਣ ਉੱਥੇ, ਠੀਕ ਹੈ।
ਜੀ। ਹੂੰ ਜੀ
ਉਸੇ ਤਰੀਕੇ ਨਾਲ ਆਪਾਂ ਵੀ ਲਿਆਂਦੇ ਆ ਬਈ।
ਜੀ।
ਆਪਣੇ ਪੰਜਾਬ ਦੇ ਵਿੱਚ ਤੂਫਾਨ ਲਾਈਨ ਹੀ ਲਾ ਲਓ ਬਹੁਤ ਜ਼ਿਆਦਾ, ਤੂਫਾਨ, ਆਲੀਸ਼ਾਨ, ਇਹ ਕਿਉਂਕਿ ਮੇਨ ਘੋੜੇ ਬਈ ਜੋ ਜਿਨ੍ਹਾਂ ਨੇ ਇੱਥੇ ਆ ਕੇ ਪੰਜਾਬ ਦੇ ਵਿੱਚ ਸ਼ੌਂਕ ਨੂੰ ਪੈਦਾ ਕੀਤਾ, ਉਹ ਤਿੰਨ ਘੋੜੇ ਸੀ, ਕਾਲਾ ਕਾਂਟਾ, ਦਿਲਬਾਗ, ਦੇਵਰਾਜ ਬਾਈ ਸਣੀ ਗਿੱਲ ਵਾਲਾ, ਤੇ ਉਹਨਾਂ ਦੀ ਬਰੀਡਿੰਗਸ ਬਾਈ ਬਹੁਤ ਹੋਈਆਂ ਤੇ ਅੱਜ ਵੀ ਹੋ ਰਹੀਆਂ, ਠੀਕ ਹੈ।
ਹੂੰ ਜੀ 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 ਜੀ। ਜੀ ਜੀ।
ਉਹਨਾਂ ਵਾਸਤੇ ਜੇ ਕੋਈ ਬਰੀਡਰ ਬੰਦੇ ਆ ਨਾ, ਉਹ ਦੇਖੋ ਕਿ ਉਹਨਾਂ ਨੂੰ ਉਹ ਘੋੜੇ ਯੂਜ਼ ਕਰਨੇ ਚਾਹੀਦੇ ਜੋ ਇਹਨਾਂ ਤੋਂ ਥੋੜੇ ਡਿਫਰੈਂਸ਼ੀਏਟ ਕਰਨ, ਪਰ ਕਰਨ ਵੀ ਮਾਂ ਵਾਲੇ ਪਾਸਿਓਂ ਵੀ ਕਰਨ, ਕਿ ਆਈ ਨਹੀਂ ਕਿ ਇੱਕ ਦੀ ਮਾਂ ਸੀ ਉਹ ਤੇ ਦੂਜਾ ਛਡਾਤਾ ਜੀ, ਜਾਂ ਦਾਦੀ ਦੇ ਪੋਤੇ ਲਵਾਤੇ ਜੀ, ਠੀਕ ਹੈ।
ਹੂੰ ਹੂੰ।
ਉਸ ਤਰੀਕੇ ਦੀ ਬਰੀਡਿੰਗ ਤੋਂ ਥੋੜਾ ਬਚਣ। ਜੇ ਬਚਣਗੇ ਤੁਸੀਂ ਵੇਖੋਗੇ ਕਿ ਹੁਣ ਐਗਰੈਸ਼ਨ ਸੀ ਬਈ, ਤੁਸੀਂ ਘੋੜਾ ਪਰਫਾਰਮ ਕਰਦੇ ਵੀ ਦੇਖਦੇ ਹੋ, ਖੜਨੀ ਵੀ ਦੇਖਦੇ ਹੋ, ਹਰੇਕ ਚੀਜ਼ ਵੇਖਦੇ ਹੋ ਨਾ, ਤੇ ਉਹ ਗਵਾਚਣ ਲੱਗ ਜਾਂਦੀ ਹੈ ਬਰੀਡ ਦੇ ਵਿੱਚ ਜੇ ਤੁਸੀਂ ਇਨਬਰੀਡ ਕਰੋਗੇ।
ਹਾਂ, ਚਲੋ ਘੋੜੇ ਬਾਈ ਮੰਨ ਲਓ ਉਤਾਰ ਚੜਾਵ ਇੱਕ ਵੱਖਰੀ ਗੱਲ ਹੈ, ਪਰ ਘੋੜਿਆਂ ਦਾ ਲੈਣ ਦੇਣ ਵੀ ਹੋਣਾ ਚਾਹੀਦਾ ਹੈ ਵਪਾਰ ਦੇ ਲਈ, ਇਹ ਵੀ ਚੀਜ਼ ਜ਼ਰੂਰੀ ਹੈ।
ਬਿਲਕੁਲ।
ਪਰ ਜੇ ਆਪਾਂ ਬਾਈ ਸਾਰੇ ਹੁਣ ਮੰਨ ਲਓ ਵੀ ਇੱਕੋ ਲਾਈਨ ਤੋਂ ਇੱਕ ਘੋੜੀਆਂ, ਤੇ ਫਿਰ ਬਾਈ ਉਹ ਤਾਂ ਇੱਕ ਦੋ ਲਾਈਨਾਂ ਦੀਆਂ ਘੋੜੀਆਂ ਹੀ ਰਹਿ ਜਾਣਗੀਆਂ, ਤੇ ਫਿਰ ਉਹ ਇਨ ਬਰੀਡਿੰਗ ਹੀ ਵੱਜੂਗੀ ਬਾਈ।
ਹਾਂਜੀ ਹਾਂਜੀ ਬਾਈ।
ਐਕਚੁਅਲੀ ਕੀ ਹੋ ਰਿਹਾ ਅੱਜ ਕੱਲ੍ਹ ਵੀ ਲੋਕ ਇੱਕ ਤਾਂ ਨਵੇਂ ਬੰਦੇ ਜਿਹੜੇ ਆਉਂਦੇ ਆ ਉਹਨਾਂ ਨੂੰ ਕਾਂਟਾ ਵੀ ਜਿਹੜੇ ਮੁੱਢ ਹੈ ਆਪਾਂ ਕਹਿ ਸਕਦੇ ਆ ਮਾਰਵਾੜੀ ਵੀ ਕਾਂਟਾ, ਦਿਲਬਾਗ ਹੋ ਗਿਆ, ਦੇਵਰਾਜ ਹੋ ਗਿਆ, ਉਹ ਚਾਹੁੰਦੇ ਵੀ ਇਹਨਾਂ ਦਾ ਬੱਚੇ ਸਾਡੇ ਘਰੇ ਹੋਣ।
ਜੀ ਜੀ
ਪਰ ਉਹਦੇ ਵਿੱਚ ਕੀ ਹੈ ਵੀ ਜਿਹੜੇ ਪੁਰਾਣੇ ਬਰੀਡਰ ਹੈ ਉਹਨਾਂ ਨੂੰ ਵੀ ਜ਼ਿੰਮੇਵਾਰੀ। ਅੱਜ ਕੱਲ੍ਹ ਲੋਕ ਕਮਰਸ਼ੀਅਲ ਬਰੀਡਿੰਗ ਜ਼ਿਆਦਾ ਕਰਾ ਰਹੇ ਆ ਵੀ ਸਾਡਾ ਬੱਚਾ ਮਹਿੰਗਾ ਵਿਕੇ, ਵੀ ਉਹ ਚੋਂ ਮੈਂ ਤਾਂ ਆਈਂ ਚਾਹੁੰਦਾ ਵੀ ਚਲੋ ਕਮਰਸ਼ੀਅਲ ਬਰੀਡਿੰਗ ਵੀ ਜ਼ਰੂਰੀ ਹੈ ਵੀ ਅਗਲੇ ਨੇ ਪੈਸੇ ਕਮਾਉਣੇ ਆ, ਮਿਹਨਤ ਕਰ ਰਹੇ ਆ ਸਾਰੇ, ਪਰ ਉਹਦੇ ਨਾਲ ਬਰੀਡ ਨੂੰ ਬਚਾਉਣ ਦਾ ਜਾਂ ਪ੍ਰੀਜ਼ਰਵ ਕਰਨ ਦਾ ਵੀ ਆਪਾਂ ਨੂੰ ਸੋਚਣਾ ਚਾਹੀਦਾ ਵੀ ਬਰੀਡ ਦੇ ਲਈ ਵੀ ਆਪਾਂ ਕੁਝ ਕਰੀਏ, ਕਿਉਂਕਿ ਆ ਸੇਮ ਬਰੀਡਿੰਗ ਜਾਂ ਇਨ ਬਰੀਡਿੰਗ, ਲਾਈਨ ਬਰੀਡਿੰਗ, ਕਈ ਥੋੜ੍ਹੇ ਜਿਹੇ ਕਲੋਜ਼ ਕਜ਼ਨ ਜਿਵੇਂ ਨੇੜ ਦੇ ਆਪਾਂ ਕਹਿੰਦੇ ਵੀ ਰਿਸ਼ਤੇਦਾਰ ਹੋ ਗਏ, ਉਹਨਾਂ ਨੂੰ ਆਪਸ ਵਿੱਚ ਬਰੀਡ ਕਰ ਰਿਹਾ ਵੀ ਆਹ ਤਾਂ ਲਾਈਨ ਬਰੀਡਿੰਗ ਹੋ ਗਈ।
ਜੀ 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 ਜੀ। ਹੂੰ
ਤੇ ਲਾਈਨ ਬਰੀਡਿੰਗ ਵੀ ਪੁਰਾਣੇ ਲੋਕ ਕਹਿੰਦੇ ਸੀ ਵੀ ਪੁਰਾਣੇ ਰਾਜੇ ਮਹਾਰਾਜੇ ਜਾਂ ਜੋ ਵੀ ਆਪਾਂ ਕਹਿੰਦੇ ਵਾਈਕਿੰਗ ਸੀ ਜਾਂ ਕੋਈ ਵੀ ਸੀਗੇ, ਉਦੋਂ ਉਹ ਕਰਦੇ ਜਦੋਂ ਉਹਨਾਂ ਦੀ ਲਾਈਨ ਜਮਾਂ ਖਤਮ ਹੋਣ ਵਾਲੀ ਹੁੰਦੀ ਸੀਗੀ, ਉਦੋਂ ਆਪਸ ਵਿੱਚ ਵਿਆਹ ਕਰ ਲੈਂਦੇ ਸੀਗੇ ਵੀ ਇੱਕੋ ਲਾਈਨ 'ਚ।
ਹੂੰ ਹੂੰ।
ਤੇ ਹਾਂ
ਲਾਈਨ ਬਰੀਡਿੰਗ ਕਹਿੰਦੇ ਵੀ ਨਵਜੋਤ ਵੀਰੇ ਹੋਰ ਚੀਜ਼ ਆ, ਜਿਹੜੀ ਇਨ ਬਰੀਡਿੰਗ ਇਹ ਹੋਰ ਚੀਜ਼ ਆ।
ਕੁਛ ਨਹੀਂ ਜੀ, ਸਭ ਕੁਛ ਇੱਕੋ ਹੀ ਚੀਜ਼ ਹੈ। ਉਹ ਤਾਂ ਬਣਾ ਹੁਣ ਗਿਆ ਵੀ ਲਾਈਨ ਬਰੀਡਿੰਗ ਉਦੋਂ ਹੈ ਵੀ ਲਾਸਟ ਆਪਣੇ ਕੋਲੇ ਆਪਸ਼ਨ ਹੈ ਵੀ ਬਰੀਡ ਨੂੰ ਬਚਾਉਣ ਦਾ,
ਹਾਂ
ਤਾਂ ਕਰਕੇ ਲਾਈਨ ਬਰੀਡਿੰਗ ਹੈ, ਜਾਂ ਉਸ 'ਚੋਂ ਕੁਛ ਕਮੀ ਆ ਰਹੀ ਹੈ ਜਾਂ ਕੁਛ ਵੀ ਆ ਰਿਹਾ।
ਜੀ।
ਤੇ ਹੁਣ ਸਭ ਕਮਰਸ਼ੀਅਲ ਬਰੀਡਿੰਗ ਹੀ ਚੱਲ ਰਿਹਾ ਸਭ ਦੀ ਥਾਂ ਤੇ। ਮਤਲਬ ਇੱਕ ਕਹਿਣ ਦਾ ਭਾਵ ਹੈ ਵੀ ਬਾਈ ਨੇ ਕਿਹਾ ਜਿਵੇਂ ਤੂਫਾਨ ਆਲੀਸ਼ਾਨ ਜ਼ਿਆਦਾ ਹੋ ਰਿਹਾ, ਆਪਸ਼ਨ ਨਹੀਂ ਬਚ ਰਿਹਾ। ਅੱਜ ਆਪਾਂ ਦੇਖਦੇ ਹਾਂ, ਅੱਜ ਤੋਂ 3-4 ਸਾਲ 5 ਸਾਲ ਬਾਅਦ ਹਰੇਕ ਥਾਂ ਤੇ ਆਲੀਸ਼ਾਨ ਤੂਫਾਨ ਹੀ ਹੋ ਜਾਣਾ।
ਹੂੰ
ਤੇ ਇਹਨੂੰ ਮਤਲਬ ਆਪਾਂ ਕਿੱਥੇ ਆਪਸ਼ਨ ਰਹਿ ਜਾਂਦਾ ਵੀ ਕਿਹੜੀ ਕੀ ਬਰੀਡ ਕਰਾਂਗੇ ਅੱਗੇ ਜਾ ਕੇ। ਤਾਂ ਲੋਕਾਂ ਨੂੰ ਥੋੜ੍ਹਾ ਸੋਚਣਾ ਚਾਹੀਦਾ ਵੀ ਕੁਝ ਡਿਫਰੈਂਟ ਆਪਾਂ ਲਾਈਨਾਂ ਵਿੱਚ ਪਾਈਏ।
ਜੀ ਜੀ। ਹੂੰ
ਹਾਲਾਂਕਿ ਰਤਨਾਕਰ ਵੀ ਕਾਫੀ ਹੈਗੀ ਹੈ, ਪਰ ਇਸ ਤੋਂ ਇਲਾਵਾ ਜਿਵੇਂ ਦੇਵ ਦਰਬਾਰ ਲਾਈਨ ਹੋ ਗਈ ਜਾਂ ਵਨਰਾਜ ਅਲੀ ਬਾਬਾ ਲਾਈਨ ਹੋ ਗਈ, ਇਹਨੂੰ ਕਰਨਾ ਚਾਹੀਦਾ।
ਜੀ ਜੀ
ਵੈਸੇ ਦਿਲਬਾਗ ਦੀ ਮਾਂ ਜਿਹੜੀ ਹੈਗੀ ਹੈ ਸੁਲਤਾਨ ਲਾਈਨ ਚੋਂ ਹੀ ਹੈ।
ਜੀ।
ਜੇ ਚੰਗੇ ਚੰਗੇ ਕਾਲੇ ਕੰਟੇ ਦੀ ਵੀ ਸੁਲਤਾਨ ਲਾਈਨ ਚੋਂ ਹੈ, ਤੇ ਤਾਂ ਕਰਕੇ ਵੀ ਆਹ ਹੈਗੀਆਂ ਉਹਨਾਂ ਦੇ ਵਿੱਚ ਲਾਈਨਾਂ, ਪਰ ਉਸ ਤੋਂ ਬਾਅਦ ਜਿਹੜਾ ਉਹਨਾਂ ਦੀ ਪਰਸੈਂਟੇਜ ਆ ਉਹ ਘਟ ਗਿਆ।
ਘਟ ਗਿਆ ਹੈ।
ਹਾਂ, ਇਸ ਕਰਕੇ ਅੱਜ ਕੱਲ੍ਹ ਵੀ ਕਾਫੀ ਪੁਰਾਣੇ ਬੰਦੇ ਸਮਝਦੇ ਆ ਵੀ ਬਰੀਡ ਨੂੰ ਦੇ ਵਿੱਚ ਦਿੱਕਤਾਂ ਆ ਰਹੀਆਂ ਅੱਜ ਕੱਲ੍ਹ, ਬਾਈਟ ਆਊਟ ਆ ਰਹੀ ਹੈ, ਇੱਕ ਟੈਸਟੀਕਲ ਆ ਰਿਹਾ ਤੇ ਓਵਰੀਆਂ ਹੈ ਨਹੀਂ ਕਈ ਘੋੜੀਆਂ ਦੇ, ਨਵੀਂ ਬੱਚੀਆਂ ਦੇ, ਤੇ ਇਹਨਾਂ ਨੂੰ ਕਾਹਨੂੰ ਡੈਫੀਸ਼ੀਐਂਸੀਆਂ ਨਾ ਵਧਣ।
ਜੀ। ਹੂੰ। ਜੀ। ਹੂੰ।
ਇਮਿਊਨ ਸਿਸਟਮ ਬਹੁਤ ਜ਼ਿਆਦਾ ਘਟ ਰਿਹਾ, ਹਾਈਟਾਂ ਵੱਧ ਗਈਆਂ, ਹਾਈਟਾਂ ਵੱਧ ਰਹੀਆਂ, ਪਰ ਉਹ ਹਾਈਟਾਂ ਵਾਲੇ ਘੋੜੇ 6-7 ਸਾਲ 10 ਸਾਲ ਤੋਂ ਉੱਪਰ ਨਹੀਂ ਜਾ ਪਾ ਰਹੇ।
ਜੀ। ਜੀ।
ਪੁਰਾਣੇ ਘੋੜੇ ਤੁਸੀਂ ਦੇਖੋ, ਆਪਾਂ ਗੁਜਰਾਤ 'ਚ ਜਾਂ ਜਾਲੋਰ 'ਚ 25-25 30-30 ਸਾਲ ਦੇ ਘੋੜੇ ਆ ਜਿਹੜੇ 5-6 ਸਾਲ ਦਾ ਘੋੜਾ ਲੱਗਦਾ।
ਜੀ।
ਹਾਂਜੀ ਹਾਂਜੀ,
ਅੱਛਾ, ਹੁਣ ਫੇਰ ਆਪਾਂ ਆਪਣੇ ਘੋੜੇ ਤੇ ਆ ਜਾਈਏ ਬਾਈ ਨਵੀ। ਇਹ ਘੋੜੇ ਦੇ ਬੱਚਿਆਂ ਬਾਰੇ ਥੋੜੀ ਜਿਹੀ ਹੁਣ ਝਾਤ ਮਰਵਾ ਦਈਏ, ਭਰਾ ਬੱਚੇ ਡਿੱਕੀ ਜਾਂਦੇ ਆ, ਕਿਵੇਂ ਦੇ ਬੱਚੇ ਆਏ? ਮੈਨੂੰ ਤਾਂ ਤੁਸੀਂ ਵਿਖਾਏ ਆ, ਆਹ ਫੋਟੋਆਂ ਸੱਜਣੋਂ ਚੱਲ ਪਈਆਂ, ਪਹਿਲਾਂ ਵੀ ਤੁਹਾਨੂੰ ਮੈਂ ਕੁਝ ਵਿਖਾ ਕੇ ਹਟਿਆ, ਹੁਣ ਫੇਰ ਜਿੰਨੀਆਂ ਭਰਾਵਾਂ ਨੇ ਫੋਟੋਆਂ ਆਪਣੇ ਕੋਲ ਕੈਰੀ ਕੀਤੀਆਂ ਮੈਂ ਤੁਹਾਡੇ ਅੱਗੇ ਰੱਖਤੀਆਂ, ਤੇ ਤੁਸੀਂ ਵੀ ਜ਼ਰੂਰ ਦੱਸਿਓ ਭਾਈ ਵੀ ਤੁਹਾਨੂੰ ਰਿਜ਼ਲਟ ਕਿਵੇਂ ਲੱਗੇ ਘੋੜੇ ਦੇ। ਅੱਛਾ, ਬੱਚਿਆਂ ਦੇ ਵਿੱਚ ਵਛੇਰੇ ਜ਼ਿਆਦੇ ਆ ਕਿ ਵਛੇਰੀਆਂ ਜ਼ਿਆਦੇ ਆ?
ਵਛੇਰੀਆਂ ਜ਼ਿਆਦੇ ਆ ਬਈ।
ਅੱਛਾ, ਟੋਟਲ ਕਿੰਨੇ ਕੁ ਅਜੇ ਤਾਈਂ ਤੁਹਾਨੂੰ ਰਿਜ਼ਲਟ ਮਿਲੇ ਆ ਜੀ ਘੋੜੇ ਦੇ?
ਇਹਦੇ ਆਪਾਂ ਬਈ 25 ਕੁ ਰਿਜ਼ਲਟ ਵੇਖ ਲਏ ਮੌਕੀ ਜੋ ਆਪਾਂ ਨੂੰ ਮਾਲਕਾਂ ਨੇ ਪਹਿਲਾਂ ਵੀ ਦਿਖਾਏ ਸੀ ਜਾਂ ਆਪਾਂ ਵੇਖਦੇ ਆ, ਤੇ ਉਹਦੇ ਵਿੱਚੋਂ ਸਾਨੂੰ 20-22 ਵਛੇਰੀਆਂ ਦੇਖੀਆਂ ਅਸੀਂ।
ਜੀ।
ਤੇ ਉਹਨਾਂ ਦੇ ਵਿੱਚ ਜਿਵੇਂ ਉਹ ਪੈਦਾ ਹੁੰਦੀਆਂ, ਉਹਨਾਂ ਦੀ ਗਰਦਨ ਦਾ ਉਠਾਅ ਵੇਖ ਲਓ ਜੰਮਦੇ ਬੱਚੇ ਦਾ ਹੀ, ਤੁਸੀਂ ਵੀ ਫੋਟੋਆਂ ਵੇਖੀਆਂ।
ਹੂੰ। ਜੀ। ਜੀ।
ਫੇਰ ਕੰਨ ਛੋਟੇ, ਕੁੰਡੀ ਕੰਨਾਂ ਦੀ, ਠੀਕ ਹੈ।
ਹਾਂ। ਹੂੰ। ਅੱਛਾ, ਆਪਦੇ ਤੁਹਾਡੀ ਗੱਲ ਰੋਕਦੀ, ਆਪਦੇ ਘੋੜੇ ਦੇ ਤਿਲਕ ਤੋੜ ਹੈ ਤੇ ਬੱਚੇ 90-95% ਪਟਾ ਪਾਈ ਜਾਂਦੇ।
ਹਾਂਜੀ, ਪਟਾ ਪਾਈ ਜਾਂਦਾ ਬਈ,
ਬਿਲਕੁਲ ਬਿਲਕੁਲ।
ਹਾਂ।
ਬਿਨਾਂ ਪਟੇ ਵਾਲੀ ਘੋੜੀ ਤੇ ਅਸੀਂ ਇਹਦਾ ਪਟੇ ਵਾਲੀ ਵਛੇਰੀ ਵੇਖੀ ਹੈ।
ਹੂੰ।
ਕਿਉਂਕਿ ਇਹਦੀ ਲਾਈਨ 'ਚ ਤਾਂ ਪਟਾ ਹੈ ਪਿੱਛੇ ਹੀ ਸਭ ਸਾਰੇ, ਇਹਦੇ ਦਾਦੇ 'ਚ ਵੀ ਪਟਾ ਹੈ ਤੇ ਇਹਦੇ ਪਿਓ 'ਚ ਵੀ ਪਟਾ ਹੈ, ਤੇ ਉਹਦੇ ਅੱਗੇ ਜਿਹੜਾ ਇਹਦਾ ਦਾਦੇ ਦਾ ਪਿਓ ਸੀ ਉਹ 'ਚ ਵੀ ਪਟਾ ਸੀ, ਤੇ ਗਾਂਹ ਜਿਹੜਾ ਦੇਵ ਦਰਬਾਰ ਵਾਲਾ ਘੋੜਾ ਸੀਗਾ ਉਹਦੇ ਆਪਦੇ ਪਟਾ ਸੀਗਾ।
ਹਾਂ, ਸਾਰੇ। ਜੀ। ਜੀ। ਹੂੰ। ਪਟਾ ਸੀ।
ਹਾਂ,
ਅੱਛਾ, ਹੁਣ ਗੱਲ ਆ ਜਾਂਦੀ ਬਾਈ ਵੀ ਫੀਸ ਦੀ। ਕੀ ਸੋਚਿਆ, ਕਿੰਨੇ ਜੰਪ ਦਓਗੇ, ਕੀ ਸੇਵਾ ਲਓਗੇ, ਕੀ ਹਿਸਾਬ ਕਿਤਾਬ ਹੈ ਜੀ?
ਹਾਂਜੀ ਬਈ। ਨਹੀਂ, ਜੰਪ ਦਾ ਬਾਈ ਜੋ ਡਾਕਟਰ ਬਣਾਉਣਗੇ ਅਸੀਂ ਉਹੀ ਦਿੰਨੇ ਆ।
ਜੀ। ਅੱਛਾ।
ਠੀਕ ਹੈ, ਚਾਹੇ ਉਹਨਾਂ ਨੇ ਜੇ ਤਿੰਨ ਕਹੇ ਤੇ ਤਾਂ ਤਿੰਨ ਵੀ ਦੇ ਦਈਦੇ ਆ, ਜੇ ਦੋ ਕਹਤੇ ਤਾਂ ਦੋ ਵੀ ਦੇ ਦਈਦੇ।
ਹੂੰ। ਜੀ।
ਠੀਕ ਹੈ ਜੀ। ਫੀਸ 25,000 ਆ ਬਈ।
ਜੀ।
ਠੀਕ ਹੈ।
ਜੀ।
ਹੁਣ ਅਸੀਂ ਜਿਵੇਂ ਕੋਈ ਬਾਹਰੋਂ ਘੋੜੀ ਆਉਂਦੀ ਸੀ, ਉਹਨੂੰ ਅਸੀਂ 15-16 ਦਿਨ ਜੇ ਇੱਥੇ ਕਿਤੇ ਸਟੇਬਲ ਵੀ ਰੱਖਦੇ ਆ, ਜੇ ਹੀਟ ਤੇ ਆਉਂਦੀ ਹੈ 15 18 ਦਿਨਾਂ ਦੀ, 20 ਦਿਨਾਂ ਦੀ ਜਿਵੇਂ ਚੈੱਕ ਹੁੰਦੀ ਹੈ, ਤੇ ਉਹਦੇ ਅਸੀਂ ਸਟੇਬਲ ਚਾਰਜਿਸ ਜਿਹੜੇ ਦੂਰੋਂ ਆਉਂਦੀਆਂ ਘੋੜੀਆਂ ਉਹਨਾਂ ਤੋਂ ਨਹੀਂ ਲਈਦੇ।
ਹੂੰ।
ਪਰ ਜੇ ਮਹੀਨੇ ਤੋਂ ਵੱਧ ਘੋੜੀ ਖੜ ਗਈ, ਫਿਰ ਆਪਾਂ ਉਹਦੇ ਉਸ ਅਕੋਰਡਿੰਗਲੀ ਹੋ ਜਾਂਦੇ।
ਹੂੰ। ਹਾਂ, ਕਈ ਕਹਿੰਦੇ ਆ ਵੀ ਬਾਈ ਚੈੱਕ ਪਾਸ ਕਰਾ ਕੇ ਲੈ ਜਾਂਗੇ ਤੇ ਉਹਦਾ ਐਕਸਟਰਾ ਫਿਰ ਲੱਗਣਾ ਹੀ ਹੈ ਨਾ।
ਬਿਲਕੁਲ ਬਿਲਕੁਲ ਬਾਈ, ਹਾਂ।
ਤੇ ਅੱਛਾ, ਡਾਕਟਰ ਸਾਹਿਬਾਨ ਕਿਹੜੇ ਆਉਂਦੇ ਆ ਨਵੀਂ ਬਾਈ?
ਡਾਕਟਰ ਬਾਈ ਆਪਣੇ ਮੋਹਨਪੁਰੇ ਤੋਂ ਆ ਡਾਕਟਰ ਜਗਦੀਪ, ਉਹ ਆਉਂਦੇ ਆ।
ਜੀ। ਓਕੇ।
ਤੇ ਇੱਕ ਡਾਕਟਰ ਇੰਦਰਪਾਲ ਆ, ਉਹ ਵੀ ਆਪਣੇ ਏਰੀਏ ਦੇ ਪੁਰਾਣੇ ਆ। ਜੇ ਡਾਕਟਰ ਜਗਦੀਪ ਅਨਅਵੇਲੇਬਲ ਹੋਣ ਜਾਂ ਕਈ ਵਾਰੀ ਉਹਨਾਂ ਨੂੰ ਟਾਈਮ ਨਾ ਹੋਵੇ ਤਾਂ ਇੰਦਰਪਾਲ ਡਾਕਟਰ ਆਉਂਦੇ ਆ।
ਪੁਰਾਣੇ ਡਾਕਟਰ ਆ।
ਜੀ।
ਡਾਕਟਰ ਦਾ ਇੱਥੋਂ ਸਾਰੇ ਜਿੰਨੇ ਵੀ ਆਪਣੇ ਹੁਣ ਇੱਥੇ ਇੱਕ ਸੁਧੀਰ ਜੀ ਵੀ ਚੱਲੀ ਜਾਂਦੇ ਆ, ਉਹ ਵੀ ਸੱਦ ਲਈਦੇ ਆ।
ਜੀ, ਤੇ ਪ੍ਰੋਪਰ ਆਪਾਂ ਲੋਕੇਸ਼ਨ ਦੱਸ ਦਈਏ ਫਾਰਮ ਦੀ ਬਾਈ।
ਆਪਣਾ ਫਾਰਮ ਆ ਬਾਈ 3 ਜੀ, ਛੋਟੀ ਛੋਟੀ।
ਜੀ, 3G, ਛੋਟੀ 3 ਜੀ।
ਹਾਂਜੀ, ਇਹ ਹੈਗਾ ਬਾਈਪਾਸ ਤੇ ਮੇਲਾ ਲੱਗਦਾ ਆਪਣਾ ਘੋੜਿਆਂ ਦਾ ਗੰਗਾਨਗਰ ਦਾ, ਉਹ ਤੋਂ 6 ਕਿਲੋਮੀਟਰ ਦੂਰ ਪਦਮਪੁਰ ਹਾਈ ਰੋਡ ਤੇ ਸਾਤੇ ਪਿੰਡ ਨੂੰ ਅੰਦਰ ਹੋ ਕੇ ਆਉਂਦਾ।
ਜੀ। ਜੀ, ਬਾਕੀ ਲੋਕੇਸ਼ਨ ਪਾ ਦੋਗੇ ਜੇ ਕਿਸੇ ਭਾਈ ਨੇ ਆਉਣਾ।
ਬਾਕੀ ਲੋਕੇਸ਼ਨ ਪਾ ਦਾਂਗੇ। ਹਾਂਜੀ
ਹਾਂ, ਹੋਰ ਕੋਈ ਗੱਲਬਾਤ ਨਵਜੋਤ ਵੀਰੇ ਰਹਿ ਗਈ ਹੋਵੇ ਜਾਂ ਨਹੀਂ?
ਹੋਰ ਕੋਈ ਤਾਂ ਆਹੀ ਹੈ ਜੀ, ਜਿਵੇਂ ਬਰੀਡਿੰਗ ਦੀ ਮੈਂ ਗੱਲ ਕਰ ਰਿਹਾ ਸੀ ਵੀ ਚਲੋ ਆਪਣੇ ਘੋੜੇ ਦੀ ਨਹੀਂ ਗੱਲ ਕਰਦੇ, ਪੰਜਾਬ 'ਚ ਜੇ ਬਰੀਡ ਜਿਵੇਂ ਥੋੜ੍ਹੀ ਚੇਂਜ ਕਰਨੀ ਚਾਹੀਦੀ ਹੈ ਲੋਕਾਂ ਨੂੰ।
ਜੀ।
ਜਿਵੇਂ ਆਪਾਂ ਨਹੀਂ ਕਹਿੰਦੇ ਕਮਰਸ਼ੀਅਲ ਬਰੀਡਿੰਗ ਕਰੋ, ਪਰ ਜਿਨ੍ਹਾਂ ਕੋਲੇ 10-10 15-15 ਘੋੜੀ ਆ, ਵੱਡੇ ਬਰੀਡਰ ਆ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਥੋੜ੍ਹੀ ਅੱਡ ਲਾਈਨ ਦੇ ਘੋੜੇ ਯੂਜ਼ ਕਰਕੇ ਆਪਾਂ ਉਹ 'ਚ 2-3 ਘੋੜੀਆਂ ਤੇ ਅੱਡ ਲਾਈਨ ਦੇ ਘੋੜੇ ਛੱਡੋ।
ਹਾਂ, ਕਿਹੜੀ ਘੋੜੀ ਕਿਹੜੇ ਘੋੜੇ ਤੋਂ ਮਿਲਾਉਣੀ ਚਾਹੀਦੀ ਹੈ ਤੁਹਾਡੇ ਅਕੋਰਡਿੰਗ ਵੀ ਯਾਰ ਆਹ ਘੋੜੀ ਹੁਣ ਤੁਹਾਡੇ ਕੋਲੇ ਵੀ ਘੋੜੀਆਂ ਮਹਾਰਾਜ ਦੀ ਕਿਰਪਾ ਨਾਲ ਸੋਹਣੀਆਂ ਖੜੀਆਂ।
ਇਹ ਤਾਂ ਹੂੰ ਹੂੰ ਬਿਲਕੁਲ ਬਿਲਕੁਲ
ਅੱਛਾ, ਇੱਕ ਗੱਲ ਹੋਰ ਹੈ ਵੀ ਜਦੋਂ ਅਸੀਂ ਆਏ ਆ ਤੇ ਅੱਜ ਮੇਰੇ ਹਿਸਾਬ ਨਾਲ 6-7 ਘੋੜੀਆਂ ਵੀਰ ਹੋਣਾ ਕੋਲੇ ਮਿਲ ਲਈ ਆਈਆਂ ਹੋਈਆਂ,
ਬਿਲਕੁਲ ਬਿਲਕੁਲ ਜੀ,
ਹਾਂਜੀ,
ਤੇ ਬਹੁਤ ਘੱਟ ਹੁੰਦਾ ਹੈ। ਕਹਿਣ ਦਾ ਭਾਵ ਹੈ ਕਿ ਘੋੜਾ ਦੁਨੀਆ ਵੱਲੋਂ ਹੱਥਾਂ ਤੇ ਚੱਕਿਆ ਗਿਆ ਹੈ।
ਬਿਲਕੁਲ ਬਿਲਕੁਲ,
ਬਿਲਕੁਲ ਬਿਲਕੁਲ।
ਨੋ ਡਾਊਟ ਵੀ ਆਉਂਦਿਆਂ ਘੋੜੇ ਨੇ ਯਾਰ ਆਪਣਾ ਨਾਮ ਬਣਾ ਲਿਆ।
ਹੂੰ ਹੂੰ ਬਿਲਕੁਲ।
6-7 ਘੋੜੀਆਂ ਬਹੁਤ ਘੱਟ ਫਾਰਮਾਂ ਤੇ ਵੇਖਣ ਨੂੰ ਮਿਲਦੀਆਂ ਵੀ ਮਿਲ ਲਈ ਆਈਆਂ ਹੁਣ।
ਹਜੇ ਤਾਂ ਆਫ
ਹਾਂਜੀ
ਕਈ ਸੀਜ਼ਨ ਆਫ ਸੀਜ਼ਨ ਚ ਤੇ ਕਈ ਸਿਲੇ ਚ ਵੀ ਆਈਆਂ ਖੜੀਆਂ,
ਸੀਜ਼ਨ ਹੈ ਜੀ। ਹਾਂ, ਬਿਲਕੁਲ ਬਿਲਕੁਲ।
ਹਾਂਜੀ,
ਹਨਾ।
ਹੂੰ
ਤੇ ਅੱਛਾ, ਹੁਣ ਗੱਲ ਆ ਜਾਂਦੀ ਵੀ ਜਿਹੜੀ ਮੈਂ ਤੁਹਾਨੂੰ ਸਵਾਲ ਪੁੱਛਿਆ ਵੀ ਕਿਹੜੀ ਘੋੜੀ ਕਿਹੜੇ ਘੋੜੇ ਤੋਂ ਮਿਲਾਈ ਜਾਵੇ,
ਆਹ ਤਾਂ ਜੀ ਘੋੜੀ ਦੇਖ ਕੇ, ਲਾਈਨ ਦੇਖ ਕੇ ਪਿੱਛੋਂ ਫੇਰ ਆਪਾਂ ਨੂੰ ਸੋਚਣਾ ਚਾਹੀਦਾ ਵੀ ਕਿਹੜੇ ਨਾਲ ਮਿਲਾਈਏ ਆਪਾਂ।
ਘਾਟਾਂ ਕਿਹੜੀਆਂ ਕਿੱਦਾਂ ਪੂਰੀਆਂ ਹੋਣਗੀਆਂ। ਮੰਨ
ਬਿਲਕੁਲ ਬਾਈ।
ਜਿਵੇਂ
ਲਾ ਘੋੜੀ 'ਚ ਕੋਈ ਘਾਟ ਹੈ ਤੇ ਉਹ ਘੋੜਾ ਕੀ ਘਾਟ ਕੱਢਦਾ ਬੱਚਿਆਂ 'ਚ ਫੇਰ ਹੀ।
ਬਿਲਕੁਲ ਬਿਲਕੁਲ, ਪਹਿਲਾਂ ਤਾਂ ਘੋੜਾ ਇਹੋ ਜਿਹਾ ਹੋਣਾ ਚਾਹੀਦਾ ਵੀ ਸਟੈਲੀਅਨ ਆਪਾਂ ਘੋੜਾ ਸਾਨ ਘੋੜਾ ਉਹਨੂੰ ਹੀ ਮੰਨਾਂਗੇ ਜਿਹਦੇ 'ਚ ਮਤਲਬ ਕਮੀ ਪੂਰੀ ਕਰਨ ਦੀ ਸ਼ਮਤਾ ਹੋਵੇ।
ਹਾਂ ਹਾਂ
ਊਂ ਤਾਂ ਵੀ 100% ਤਾਂ ਕੋਈ ਨਹੀਂ ਹੁੰਦਾ ਜੀ, ਵੀ ਚਲੋ 90% ਦਾ ਹੀ ਘੋੜਾ ਪੂਰਾ ਹੈ ਫੇਰ ਹੀ ਸਟੈਲੀਅਨ ਮੰਨਿਆ ਜਾਂਦਾ।
ਜੀ ਜੀ।
ਤੇ ਉਹ ਜਿਹਾ ਘੋੜਾ ਯੂਜ਼ ਕਰੋ ਜਿਹੜਾ ਤੁਹਾਨੂੰ ਇਹ ਉਹਦੇ ਰਿਜ਼ਲਟ ਤੁਸੀਂ ਦੇਖੇ ਹੋਣ, ਜਾਂ ਨਵਾਂ ਘੋੜਾ ਤਾਂ ਚਲੋ ਉਹਦੀ ਆਪਦੀ ਬਰੀਕੀਆਂ ਦੇਖ ਲਓ, ਕੰਨ, ਗਰਦਨ, ਗਾਮਚੀ ਛੋਟੀ ਚਾਹੀਦੀ ਆਪਾਂ ਨੂੰ।
ਜੀ। ਹੂੰ ਜੀ।
ਤੇ ਉਸ ਹਿਸਾਬ ਨਾਲ ਆਪਦੀ ਘੋੜੀ ਦੇਖੋ, ਜੇ ਕੰਨ ਖੁੱਲ੍ਹੇ ਆ ਤਾਂ ਜੋੜੇ ਕੰਨਾਂ ਵਾਲੇ ਜਾਂ ਉਸ ਹਿਸਾਬ ਨਾਲ ਘੋੜੇ ਮਿਲਾਓ।
ਮੰਨ ਲਓ ਵੀ ਉਹ ਬੱਚਿਆਂ ਦੇ ਵਿੱਚ ਕੀ ਕੰਨ ਜੋੜ ਰਿਹਾ ਜੇ ਆਪਣੀ ਘੋੜੀ ਦੇ ਕੰਨ ਖੁੱਲ੍ਹੇ ਆ ਤਾਂ?
ਹਾਂ,
ਕਈ ਵਾਰ ਘੋੜੇ ਦਾ ਐ ਹੁੰਦਾ ਬਾਈ ਵੀ ਕੰਨ ਮੰਨ ਲਓ ਪੂਰਾ ਸਹੀ ਹੁੰਦਾ ਹੈ, ਕਈ ਵਾਰੀ ਘੋੜੀ ਦਾ ਵੀ ਆਪਾਂ ਕਹਿੰਦੇ ਆ ਵੀ ਯਾਰ ਉਹ ਜਿੱਦਾਂ ਬਾਈ ਨੇ ਗੱਲ ਕੀਤੀ ਵੀ 50-50, ਉਹ ਚੀਜ਼ਾਂ ਸਾਨੂੰ ਵੇਖਣੀਆਂ ਪੈਣੀਆਂ ਜੇ ਬਰੀਡ ਦੇ ਵਿੱਚ ਸੁਧਾਰ ਕਰਨਾ।
ਸਹੀ ਹੁੰਦਾ। ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਹਾਂ, ਬਿਲਕੁਲ। ਘੋੜੀ ਦੀ ਗਰਦਨ ਲੈਂਥ ਦੇਖ ਕੇ ਫਿਰ ਘੋੜਾ ਛੱਡੇ, ਘੋੜੀ ਦੀ ਬਣਤਰ ਦੇਖ ਕੇ ਫਿਰ ਉਹ ਜਿਹਾ ਘੋੜਾ ਛੱਡੇ।
ਹਾਂ
ਜਿਹਨੇ ਕਮਰਸ਼ੀਅਲ ਬਰੀਡਿੰਗ ਕਰਨੀ ਹੈ, ਚਲੋ ਉਹਨਾਂ ਵਾਸਤੇ ਤਾਂ ਅਲੱਗ ਆਪਸ਼ਨ ਹੈ, ਉਹਨਾਂ ਨੂੰ ਤਾਂ ਜਿਹੜੇ ਘੋੜੇ ਚੱਲ ਰਹੇ ਆ ਵੱਡੇ ਘੋੜੇ, ਉਹਨਾਂ ਤੋਂ ਹੀ ਘੋੜੀ ਮਿਲਾਉਣੀ ਚਾਹੀਦੀ ਹੈ।
ਜੀ। ਹੂੰ
ਤੇ ਉਸ ਤੋਂ ਇਲਾਵਾ ਜਿਹੜੇ ਮਤਲਬ ਸੋਚ ਸਮਝ ਕੇ ਬਰੀਡ ਕਰਦੇ ਆ ਜਾਂ ਮਤਲਬ ਕੁਛ ਵੀ ਅਲੱਗ ਲਾਈਨ ਥੋੜ੍ਹੀ ਜਿਹੀ ਚਲਾਉਣਾ ਚਾਹੁੰਦੇ ਆ ਜਾਂ ਆਪਦੇ ਵਾਸਤੇ ਪ੍ਰੀਜ਼ਰਵ ਕਰਨਾ ਚਾਹੁੰਦੇ ਆ, ਉਹਨਾਂ ਨੂੰ ਆਪਦੀ ਘੋੜੀ ਦੇਖ ਕੇ ਫੇਰ ਹੀ ਘੋੜਾ ਉਸ ਹਿਸਾਬ ਦਾ ਛੁਡਾਉਣਾ ਚਾਹੀਦਾ।
ਜੀ, ਛਡਾਉਣਾ ਚਾਹੀਦਾ ਜੀ।
ਯਾਰ ਬਾਈ, ਲਾਈਨ ਦਾ ਮਤਲਬ ਇਹ ਹੁੰਦਾ ਸੀ, ਹੁਣ ਲਾਈਨ ਆਪਣੇ ਲੋਕਾਂ ਨੇ ਬਣਾ ਲਈ ਵੇਚਣ ਵਾਸਤੇ।
ਹੂੰ
ਰਿਐਲਿਟੀ 'ਚ ਜੋ ਲਾਈਨ ਦਾ ਮਾਰਵਾੜੀ ਘੋੜੇ ਜਾਂ ਮੰਨ ਲਓ ਕੋਈ ਵੀ ਘੋੜੇ, ਘੋੜੇ 'ਚ ਘੋੜੇ ਹੀ ਹੁੰਦੇ ਆ, ਚੰਗੇ ਹੋਣਗੇ। ਹੋ ਸਕਦਾ ਕਿਸੇ ਲਾਈਨ ਦੇ ਵਿੱਚ ਹਾਈਟ ਹੋਵੇ, ਕਿਸੇ ਦੇ ਵਿੱਚ ਬਿਊਟੀ ਹੋਵੇ, ਠੀਕ ਹੈ ਜੀ, ਤੇ ਕਿਸੇ ਦੇ ਵਿੱਚ ਦੋਨੇ ਚੀਜ਼ਾਂ ਹੀ ਹੋਣ, ਠੀਕ ਹੈ।
ਹੂੰ
ਪਰ ਲਾਈਨ ਦਾ ਜੋ ਮੇਨ ਮਹੱਤਵ ਸੀ ਉਹ ਵੇਚਣ ਪੱਖੋਂ ਨਹੀਂ ਸੀ, ਲਾਈਨ ਦਾ ਮੇਨ ਮਹੱਤਵ ਉਹਨਾਂ ਦੇ ਬਰੀਡਿੰਗ ਵਾਸਤੇ ਸੀ।
ਕਿ ਜੇ ਤੁਹਾਨੂੰ ਉਹਦੇ ਮਾਂ ਪਿਓ ਪਤਾ ਨਾ ਘੋੜੀ ਦੇ, ਠੀਕ ਹੈ, ਤੁਹਾਨੂੰ ਜੇ ਉਹਦੀ ਪਿਛਲੀ 4 ਜਨਰੇਸ਼ਨਾਂ ਪਤਾ, ਤੇ ਤੁਸੀਂ ਉਹ ਘੋੜਾ ਯੂਜ਼ ਕਰੋ ਜੋ ਉਹਦੇ ਨਾਲ ਓਵਰਲੈਪ ਨਾ ਕਰੇ ਘੱਟੋ ਘੱਟ ਤੀਜੀ ਜਨਰੇਸ਼ਨ ਤਾਈਂ।
ਜੀ। ਹੂੰ
ਲੋਕੀ ਤਾਂ ਕਹਿੰਦੇ ਕਿ ਚੌਥੀ ਜਨਰੇਸ਼ਨ, ਪਰ ਘੱਟੋ ਘੱਟ ਤੀਜੀ ਜਨਰੇਸ਼ਨ ਤਾਈਂ, ਠੀਕ ਹੈ ਨਾ।
ਜੀ।
ਜੇ ਇੱਕ ਘੋੜਾ ਇਹ ਮੰਨ ਲਓ ਕਿ ਸੁਲਤਾਨ ਦਾ ਤੇ ਆਲੀਸ਼ਾਨ ਦਾ ਬੱਚਾ ਹੈ, ਦੂਜੇ ਪਾਸੇ ਤੁਸੀਂ ਸੁਲਤਾਨ ਤੇ ਆਲੀਸ਼ਾਨ ਦੇ ਘੋੜੇ ਦੀ ਕਿਸੇ ਹੋਰ ਘੋੜੇ ਦੀ ਬੱਚੀ ਉਹ ਤੋਂ ਮੇਟ ਕਰਵਾਓਗੇ ਤਾਂ ਉਹ ਇਨਬਰੀਡਿੰਗ ਹੀ ਹੈ, ਠੀਕ ਹੈ ਨਾ।
ਹੂੰ ਜੀ।
ਲਾਈਨ ਜੇ ਤੁਸੀਂ ਤਿੰਨ ਚਾਰ ਪਾਸਿਓਂ ਜਨਰੇਸ਼ਨ ਜੇ ਤੁਸੀਂ ਧਿਆਨ ਰੱਖਣੀ ਹੈ, ਇਹਦਾ ਮਤਲਬ ਇਹ ਹੈ ਕਿ ਤੁਸੀਂ ਇਨਬਰੀਡਿੰਗ ਨਾ ਕਰੋ।
ਨਾ।
ਨਾ ਕਿ ਇਹਦਾ ਮਤਲਬ ਇਹ ਹੈ ਕਿ ਜੀ ਕਿ ਆਲੀਸ਼ਾਨ ਦੇ ਲਾਈਨ ਦੇ ਮਹਿੰਗੇ ਵਿਕਦੇ ਆ ਜੀ ਜਾਂ ਫਲਾਨੀ ਲਾਈਨ ਦੇ ਮਹਿੰਗੇ ਵਿਕਦੇ ਆ। ਜੋ ਮੇਨ ਕਨਸੈਪਟ ਸੀ ਲਾਈਨ ਜਾਣਨ ਦਾ, ਉਸ ਚੀਜ਼ ਨੂੰ ਲੋਕੀ ਭੁੱਲ ਕੇ ਉਹਨੂੰ ਵੇਚਣ ਵਾਲੇ ਪਾਸੇ ਨੂੰ ਹੋ ਗਏ।
ਲਾਈਨ ਜਾਣਨ ਜੀ। ਅੱਛਾ, ਟੋਟਲ ਘੋੜੀਆਂ ਕਿੰਨੀਆਂ ਕੁ ਆਪਣੇ ਕੋਲ ਜੀ? ਸਾਰੇ ਨਗੀਨੇ ਪਾ ਕੇ ਟੋਟਲ ਕਿੰਨੇ ਆ ਜੀ?
ਆਪਣੇ ਕੋਲ ਬਈ ਹੁਣ ਤਾਂ ਮੰਨ ਲਓ ਜਿਹੜੀਆਂ ਵੇਚਣ ਵਾਲੇ ਪੱਖੋਂ ਉਹਦਾ 3 ਘੋੜੀਆਂ।
ਅੱਛਾ, ਨਾਲ ਵਪਾਰ ਦਾ ਵੀ ਚੱਲਦਾ
ਚੱਲਦਾ ਚੱਲਦਾ ਬਈ ਉਹ ਚੱਲਦਾ। ਆਪਾਂ 3 ਘੋੜੀਆਂ ਪਹਿਲਾਂ ਵੇਚ ਚੁੱਕੇ ਹਾਂ ਇਹ ਤੋਂ ਪਹਿਲਾਂ।
ਜੀ। ਬਾਕੀ ਰੇਟ ਬੜਾ ਬਾਈਆਂ ਦਾ ਜੈਨੂਇਨ ਜੀ। ਘੋੜੀਆਂ ਤਾਂ ਵਛੇਰੀਆਂ ਤੁਹਾਨੂੰ ਵਿਖਾਵਾਂਗੇ ਅਗਲੇ ਭਾਗ ਦੇ ਵਿੱਚ, ਪਰ ਇਹਨਾਂ ਕਿ ਤੁਹਾਨੂੰ ਮੈਂ ਦੱਸਦਾ ਕਿ ਬਾਈਆਂ ਤੋਂ ਬਹੁਤ ਸੋਹਣੀਆਂ, ਬਹੁਤ ਬਿਊਟੀ ਵਾਲੀਆਂ ਵਛੇਰੀਆਂ ਵੀ ਖੜੀਆਂ, ਘੋੜੀਆਂ ਵੀ ਖੜੀਆਂ, ਚੰਗੀ ਲਾਈਨ ਦੀਆਂ ਵੀ ਹੈਗੀਆਂ, ਤੇ ਪਰ ਉਸ ਹਿਸਾਬ ਨਾਲ ਬਾਈ ਰੇਟ ਬੜਾ ਜੈਨੂਇਨ ਹੈ, ਬੜਾ ਹੀ ਜਾਇਜ਼ ਭਾਅ ਦੇ ਵਿੱਚ ਤੁਹਾਨੂੰ ਮਿਲ ਜੂਗੀ।
ਹਾਂਜੀ ਹਾਂਜੀ
ਬਾਕੀ ਬਾਈ ਜੇ ਤੁਸੀਂ ਇਸ ਵੀਡੀਓ ਤੋਂ ਵੀ ਬਾਈ ਤੋਂ ਜਾਨਵਰ ਭਾਲਦੇ ਫਿਰਦੇ ਹੋ ਤਾਂ ਭਾਈ ਉਹ ਵਿਖਾਵਾਂਗੇ ਤਾਂ ਤੁਹਾਨੂੰ ਅਗਲੇ ਭਾਗ 'ਚ, ਪਰ ਬਾਈਆਂ ਤੋਂ ਫੋਟੋਆਂ ਤੁਸੀਂ ਮੰਗਾ ਲਿਓ। ਤੇ ਬਾਈ ਹੁਣ ਕਰੀਏ ਐਂਡ ਵੀਡੀਓ, ਕਾਫੀ 25 ਮਿੰਟਾਂ ਦੇ ਲਾਗੇ ਹੋ ਗਈ ਤੇ ਅਸੀਂ ਵੀਡੀਓ ਕਰਦੇ ਸੀ 12-15 ਮਿੰਟਾਂ ਦੀ,
ਬਿਲਕੁਲ, ਓਕੇ
ਹੂੰ ਹੂੰ
ਪਰ ਮੈਨੂੰ ਐ ਲੱਗਦਾ ਹੈ ਵੀ ਦੋਸਤਾਂ ਨੂੰ ਇਹ ਜਿਹੜੀ ਜਾਣਕਾਰੀ ਹੈ ਉਹ ਵੀ ਵਧੀਆ ਲੱਗੂ
ਜੀ ਜੀ,
ਬਿਲਕੁਲ ਬਿਲਕੁਲ।
ਤੇ ਭਰਾ ਸ਼ੇਅਰ ਵੀ ਜ਼ਰੂਰ ਕਰਨਗੇ। ਸੋ ਭਰਾਵਾਂ ਨੂੰ ਸਪੋਰਟ ਦੱਬ ਕੇ ਕਰਿਓ।
ਹੂੰ,
ਪਹਿਲੀ ਵਾਰ ਬਾਈਆਂ ਦਾ ਸੋਹਣਾ ਸੁਨੱਖਾ ਘੋੜਾ KARANVEER ਤੁਹਾਨੂੰ ਵਿਖਾਇਆ, ਬਾਦਲ ਦਾਤੇ ਦਾ ਬੱਚਾ ਹੈ ਤੇ ਘੋੜੇ ਨੇ ਅਗਲੇ ਪਾਸੇ KARANVEER ਨੇ ਜੋ ਪੈਦਾ ਕਰੀ ਜਾਂਦਾ ਹੈ ਉਹ ਵੀ ਇੱਕ ਸੋਚਣ ਤੇ ਵਿਚਾਰਨ ਵਾਲੀ ਗੱਲ ਹੈ। ਬਹੁਤ ਹੀ ਲਾਜਵਾਬ ਯਾਰ ਬੱਚੇ, ਮੈਨੂੰ ਤਾਂ ਪਰਸਨਲੀ ਤੌਰ ਤੇ ਬਹੁਤ ਚੰਗੇ ਲੱਗੇ, ਖਾਸ ਕਰਕੇ ਜਿੱਦਾਂ ਇਹ ਆਪ ਖੜਦਾ ਆੜੀ ਧੌਣ ਕੱਢ ਕੇ, ਤੇ
ਹਾਂ
ਬਿਲਕੁਲ ਜੀ,
ਬੱਚੇ ਵੀ ਉਦਾਂ ਦੇ ਹੀ ਆ ਬਾਈ, ਬਹੁਤ
ਬਿਲਕੁਲ,
ਬਿਲਕੁਲ ਬਿਲਕੁਲ ਜੀ, ਉੱਦਾਂ ਦਾ ਹੀ ਹੈ।
ਲਾਜਵਾਬ ਹੈ। ਬਾਕੀ ਬਰੀਡਿੰਗ ਕਰਨੀ ਹੈ, ਬਾਈਆਂ ਤੋਂ ਸਰਵਿਸ ਲੈਣੀ ਹੈ ਤੇ ਸਿਰਫ 25,000 ਰੁਪਏ ਦੇ ਵਿੱਚ ਤੁਹਾਨੂੰ ਇੱਕ ਬਹੁਤ ਵਧੀਆ ਤੇ ਬਹੁਤ ਕਹਿ ਦੋ ਵੀ ਵਧੀਆ ਭਾਅ ਤੇ ਚੰਗੇ ਰੇਟਾਂ ਦੇ ਵਿੱਚ ਇਹ ਘੋੜੇ ਦੇ ਬੱਚੇ ਜਾ ਰਹੇ ਆ। ਸੋ ਦੇਰੀ ਨਾ ਕਰੋ, ਘੋੜੀ ਬੁਲਾਉਣੀ ਹੈ ਤੇ ਭਰਾਵਾਂ ਨਾਲ ਸੰਪਰਕ ਕਰ ਲਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਹਾਜ਼ਰ ਹੁੰਦੇ ਆ। ਓਨੇ ਸਮੇਂ ਲਈ ਦਿਓ ਜੀ sukhsandhu ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ।
ਓਕੇ ਸੱਜਣੋ, ਅਗਲੀ ਵੀਡੀਓ ਬਾਈਆਂ ਦੀਆਂ ਘੋੜੀਆਂ ਵਛੇਰੀਆਂ ਵਿਖਾਉਂਦੇ ਆ। ਧੰਨਵਾਦ।